ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹੋਏ ਹਾਂ ਭੰਡਾਰੀ car bajar ਵਿਖੇ ਤੇ ਬਾਈ ਦੋਸਤੋ, ਸਾਡੀਆਂ ਗੱਡੀਆਂ ਜਿਹੜੀਆਂ ਭੰਡਾਰੀ car bajar ਤੇ ਲੈ ਕੇ ਜਾਂਦੇ ਆ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਇੱਕ ਨਵਾਂ ਸ਼ਹਿਰ ਤੋਂ ਭਰਾ ਆਏ ਆ ਸਾਡੇ, ਅਸੀਂ ਉਹਨਾਂ ਦੀ ਓਨਰ ਨਾਲ ਵੀ ਗੱਲ ਕਰਾਈ ਹੈ ਤੇ ਬਾਪੂ ਜੀ ਆਏ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸ਼ਾਹਕੋਟ ਤੋਂ, ਸ਼ਾਹਕੋਟ, ਸਤਿ ਸ਼੍ਰੀ ਅਕਾਲ।
ਤੁਸੀਂ ਆਏ ਹੋ ਜੀ ਸ਼ਾਹਕੋਟ ਤੋਂ ਜੀ।
ਸ਼ਾਹਕੋਟ ਤੋਂ, ਹਾਂਜੀ।
ਕਿਹੜੀ ਗੱਡੀ ਲੈਣ ਆਏ ਹੋ ਜੀ ਅੱਜ?
Scorpio N
Scorpio N.
ਬਿਲਕੁਲ ਜੀ, ਤੇ ਬਾਪੂ ਜੀ ਨੇ scorpio n ਜਿਹੜੀ ਗੱਡੀ ਹੈ ਖਰੀਦ ਵੀ ਲੈਤੀ।
80।
ਬਾਪੂ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਸਭ ਤੋਂ ਪਹਿਲਾਂ।
ਤੁਹਾਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ।
ਬਾਪੂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਚੜ੍ਹਦੀ ਕਲਾ 'ਚ ਰੱਖੇ ਰੱਬ ਤੁਹਾਨੂੰ।
ਹਾਂਜੀ
ਇਹ ਗੱਡੀ scorpio n ਦੋਸਤੋ ਤੁਸੀਂ ਦੇਖ ਰਹੇ ਹੋ ਤੇ ਕੈਮਰਾਮੈਨ ਵੀਰ ਨੂੰ ਬੇਨਤੀ ਹੈ ਵੀ ਕੈਮਰਾ ਮਾਰ ਦਿਓ ਗੱਡੀ ਤੇ।
ਬਿਲਕੁਲ ਬਈ, ਨਵੀਂ ਗੱਡੀ ਜਿਹੜੀ ਹੈਗੀ ਬਾਪੂ ਜੀ ਨੇ ਲੈਤੀ। ਕਮੈਂਟਾਂ ਦੇ ਵਿੱਚ ਵਧਾਈਆਂ ਵੀ ਬਾਪੂ ਜੀ ਨੂੰ ਜ਼ਰੂਰ ਦੇ ਦਿਓ।
ਦੋਸਤੋ, ਅਸੀਂ ਤੁਹਾਨੂੰ ਹਜੇ ਪੂਰੀ ਗੱਡੀਆਂ ਦੀ ਡਿਟੇਲ ਵੀ ਦੱਸਾਂਗੇ, ਉਸ ਤੋਂ ਪਹਿਲਾਂ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਤੁਸੀਂ ਇੱਥੇ ਆਏ ਹੋ, ਠੀਕ ਹੈ, ਤੁਸੀਂ ਕਿਵੇਂ ਆਏ ਜੀ?
ਹਾਂਜੀ।
ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਇੰਨੇ ਭੰਡਾਰੀ car bajar ਤੋਂ ਇਲਾਵਾ ਹੋਰ car bajar ਕਾਫੀ ਹੈਗੇ ਆ?
ਹਾਂ, ਇੱਥੇ ਭਾਜੀ ਹੁਣੀ ਇੱਥੇ ਆਪਣੇ ਨਾਲ ਹੀ ਰਹਿੰਦੇ ਨਾ, 3-4 ਕਿਲੋਮੀਟਰ ਤੇ ਆ।
ਜੀ ਜੀ, ਆ ਜਾਓ ਜੀ।
ਇਹਨਾਂ ਦੇ ਬ੍ਰਦਰ ਸਰਪੰਚ ਹੈ। ਹਾਂਜੀ, ਤੇ ਇਹਨਾਂ ਨੇ,
ਅੱਛਾ, ਬਾਈ ਇੱਥੇ ਰਹਿੰਦੇ ਜੀ?
ਮੈਂ ਤੁਹਾਡੇ ਤੋਂ ਬਹੁਤ ਗੱਡੀਆਂ ਲਈਆਂ ਜੀ,
ਹਾਂਜੀ, ਇਹਨਾਂ ਨੇ ਦੱਸਿਆ ਸਾਨੂੰ।
ਠੀਕ ਹੈ ਜੀ, ਇੱਥੋਂ ਕਾਫੀ ਲੰਘੇ ਜੀ।
ਹਾਂਜੀ ਹਾਂਜੀ, ਇਹ ਲੋਕਲ ਹੈ।
ਬਹੁਤ ਗੱਡੀਆਂ ਲੈ ਚੁੱਕਾ ਮੈਂ ਇੱਥੇ ਤੁਹਾਡੇ ਕੋਲ। ਦੁੱਧ ਦੀ ਦਿੰਦਾ ਹੁੰਦਾ ਸੀ ਮੈਂ, ਦੁੱਧ ਦਾ ਕੰਮ ਹੈ।
ਠੀਕ ਹੈ ਜੀ। ਤੇ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ 100 ਚੋਂ ਜੀ ਭੰਡਾਰੀ ਸਾਹਿਬ ਨੂੰ?
ਮੈਂ ਭੰਡਾਰੀ ਸਾਹਿਬ ਦੇ ਤਾਂ 100 ਚੋਂ 110 ਹੈ ਜੀ।
ਠੀਕ ਹੈ ਜੀ।
ਬਿਲਕੁਲ ਜੀ।
ਹਾਂਜੀ,
ਤੇ ਮਤਲਬ ਤੁਸੀਂ ਇੱਥੋਂ ਬਾਈ ਜੀ ਕਾਫੀ ਗੱਡੀਆਂ ਲੈ ਕੇ ਜਾ ਚੁੱਕੇ ਹੈ, ਤੁਸੀਂ ਇੱਥੇ ਫਸਟ ਗੱਡੀ ਲੈ ਕੇ ਜਾ ਚੁੱਕੇ ਹੋ ਜੀ।
ਫਸਟ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਕੀ ਕਹਿਣਾ ਚਾਹੋਗੇ ਬਾਪੂ ਜੀ ਲੋਕਾਂ ਨੂੰ?
ਕੀ ਕਹਿਣਾ ਚਾਹੋਗੇ ਜੀ ਆਡੀਅੰਸ ਨੂੰ ਸਾਡੇ ਨੂੰ?
ਅਸੀਂ ਤੇ ਇਹੋ ਕਹਿ ਦਾਂਗੇ ਵੀ ਸਾਰੇ ਭਰਾ ਇੱਥੇ ਆਓ ਤੇ ਬਹੁਤ ਵਧੀਆ ਸਰਵਿਸ ਹੈ।
ਹੂੰ,
ਜੀ?
ਜਿੰਨੇ ਦਿਨ ਕਿਹਾ ਓਨੇ ਦਿਨਾਂ 'ਚ ਆਪਾਂ ਨੂੰ ਚੀਜ਼ ਮਿਲਦੀ ਹੈ।
ਦੋਸਤੋ,
ਬਿਲਕੁਲ ਜੀ।
ਹਾਂਜੀ।
ਬਾਪੂ ਜੀ ਨੇ ਗੱਡੀ ਲਈ ਹੈ, ਬਾਪੂ ਜੀ ਦੇ ਅਸੀਂ ਰਿਵਿਊ ਲੈ ਲਏ। ਪੂਰੀ ਵੀਡੀਓ ਤੁਹਾਨੂੰ ਅਸੀਂ ਗੱਡੀਆਂ ਦਿਖਾਵਾਂਗੇ, ਕਿਹੜੀਆਂ ਕਿਹੜੀਆਂ ਗੱਡੀਆਂ ਹੈ, ਕਿਹੜੇ ਕਿਹੜੇ ਮਾਡਲ ਹੈ, ਕੀ ਗੱਡੀਆਂ ਦੇ ਬਾਈ ਜੀ ਰੇਟ ਹੈ।
ਹੂੰ,
ਤਦ ਤੱਕ ਤੁਸੀਂ ਵੀਡੀਓ ਨੂੰ ਬਾਈ ਨਾਲ ਜੁੜੇ ਰਹਿਣਾ, ਵੀਡੀਓ ਨੂੰ ਬਾਈ ਤੁਸੀਂ ਸਕਿਪ ਨਹੀਂ ਕਰਨਾ, ਕਾਹਲੀ ਨਹੀਂ ਕਰਨੀ, ਜਲਦਬਾਜ਼ੀ ਨਹੀਂ ਕਰਨੀ।
ਤੇ ਇੱਕ ਸਭ ਤੋਂ ਵੱਡੀ ਗੱਲ ਉਹ ਇਹ ਹੈ ਬਈ, ਜਿਹੜਾ ਸਾਡੀ ਵੀਡੀਓ ਨੂੰ ਦੇਖ ਕੇ ਆਊਗਾ, ਲਾਈਕ, ਕਮੈਂਟ, ਸ਼ੇਅਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਂ ਫੋਲੋ ਕਰਕੇ ਆਊਗਾ, ਉਹਨਾਂ ਨੂੰ 20 ਤੋਂ 25,000 ਰੁਪਏ ਜਿਹੜਾ ਹੈਗਾ ਲੈਸ ਕੀਤਾ ਜਾਏਗਾ। ਸੋ ਫਿਰ ਦੇਰ ਕਿਸ ਗੱਲ ਦੀ?
ਛੋਟੀ ਛੋਟੀ ਗੱਡੀ ਮਗਰ ਬਾਈ ਜੀ ਤੁਹਾਨੂੰ 20,000 ਰੁਪਏ ਡਿਸਕਾਊਂਟ, ਜਿਹੜੀਆਂ ਵੱਡੀਆਂ ਗੱਡੀਆਂ ਬਾਈ ਉਹਨਾਂ ਮਗਰ ਤੁਹਾਨੂੰ 25,000 ਰੁਪਏ ਡਿਸਕਾਊਂਟ, 25,000 ਗੱਡੀ ਮਗਰ ਤੁਹਾਨੂੰ ਡਿਸਕਾਊਂਟ ਮਿਲਣਾ ਬਾਈ ਜੀ ਬਹੁਤ ਵੱਡੀ ਗੱਲ ਹੈ।
ਹੂੰ
ਇੱਕ ਗੱਲ ਹੋਰ ਹੈ ਬਾਈ ਜੀ, ਚਾਹੇ ਉਹ thar ਹੈ ਚਾਹੇ scorpio n ਹੈ, ਗੱਡੀਆਂ ਦੀ ਐਸੈਸਰੀ ਲੱਗੀ ਮਿਲੂ ਤੁਹਾਨੂੰ ਜੀ।
ਹੂੰ
Thar ਗੱਡੀਆਂ ਦੀ ਤੁਹਾਨੂੰ ਜ਼ਿਆਦਾਤਰ ਐਸੈਸਰੀ ਲੱਗੀ ਮਿਲੂਗੀ ਜੀ।
ਹੂੰ
ਭੰਡਾਰੀ car bajar ਲੈਂਦੇ ਹੋ, ਗੱਡੀਆਂ ਬਹੁਤ ਜ਼ਿਆਦਾ ਇਹਨਾਂ ਕੋਲੇ ਬੈਸਟ ਹੈ ਤੇ ਵੀਡੀਓ ਨਾਲ ਬਾਈ ਜੀ ਜੁੜੇ ਰਹੋ।
ਬਿਲਕੁਲ।
ਹੈਪੀ, ਤੁਸੀਂ ਅੱਜ ਤੱਕ ਗੱਡੀਆਂ ਦੇਖੀਆਂ
ਨਹੀਂ ਭਾਜੀ, ਗੱਡੀਆਂ ਤਾਂ ਦੇਖੀਆਂ ਨੇ, ਪਰ ਐਡਾ ਵੱਡਾ car bajar ਪਹਿਲੀ ਵਾਰੀ ਦੇਖਿਆ।
car bajar?
ਬਿਲਕੁਲ ਜੀ।
ਤੁਸੀਂ ਇਹ ਜਾਣਦੇ ਹੋ ਵੀ ਜਿਹੜਾ ਇਹ car bajar ਹੈ, ਭੰਡਾਰੀ car bajar, ਨਾਰਥ ਇੰਡੀਆ ਦਾ ਸਭ ਤੋਂ ਵੱਡਾ car bajar ਹੈ
ਬਿਲਕੁਲ ਜੀ, ਉਹ ਤਾਂ ਮੈਂ ਦੇਖ ਹੀ ਰਹੀ ਹਾਂ। ਇੱਥੇ ਹਰ ਇੱਕ ਆਈਟਮ, ਮੈਂ ਕਹਿੰਦੀ ਹਾਂ, ਹਰ ਇੱਕ ਗੱਡੀ ਜਿਹੜੀ ਹੈਗੀ ਆ ਸੋਹਣੀ ਤੋਂ ਸੋਹਣੀ, ਫੋਰਚੂਨਰ ਕਹਿ ਦੋ, scorpio n ਕਹਿ ਦੋ, ਥਾਰਾਂ ਕਹਿ ਦੋ, ਜਾਂ ਅੱਜ ਕੱਲ੍ਹ ਬੜਾ ਕਰੇਜ਼ ਹੈ ਥਾਰਾਂ ਦਾ।
ਜੀ।
ਤੁਸੀਂ ਇੱਥੋਂ ਦੇਖੋ ਬਈ, ਪੂਰਾ ਬਾਜ਼ਾਰ ਲੱਗਿਆ ਪਿਆ।
ਬਈ ਕੱਲੀ scorpio n ਨਹੀਂ, breeza, Creta, Swift, Swift Dzire, ਕੋਈ ਵੀ ਗੱਡੀ ਲੈਣੀ ਹੈ ਤਾਂ ਤੁਹਾਨੂੰ ਬਾਈ ਹੁਣ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਬਾਈ ਤੁਹਾਨੂੰ ਹੁਣ ਵੇਟਿੰਗ ਕਰਨ ਦੀ ਲੋੜ ਨਹੀਂ।
ਹੂੰ ਹੂੰ ਹੂੰ
3-3 ਮਹੀਨੇ, 4-4 ਮਹੀਨੇ ਬਾਅਦ ਤੁਸੀਂ ਵੇਟਿੰਗ 'ਚ ਜਾਂਦੇ ਹੋ, ਤੁਹਾਡੀ ਗੱਡੀ ਨਹੀਂ ਆਉਂਦੀ।
ਹੂੰ
ਤਾਂ ਇਹ ਤੁਸੀਂ ਥਾਰਾਂ ਦੇਖ ਰਹੇ ਹੋ। ਇਸ ਤੋਂ ਪਹਿਲਾਂ ਬਾਈ ਜਿਹੜੀਆਂ ਅਸੀਂ ਵੀਡੀਓ ਬਣਾਈ ਹੈ ਉਹ ਥਾਰਾਂ ਸੇਲ ਹੋ ਚੁੱਕੀਆਂ।
ਹੂੰ
ਕੋਈ ਇਹ ਨਹੀਂ ਵੀ ਕਈ ਵੀਰਾਂ ਕਹਿਣਗੇ ਵੀ ਥਾਰਾਂ ਉਹੀ ਖੜੀਆਂ, ਇੱਕ ਗੱਲ ਹੋਰ ਹੈ, ਕਈਆਂ ਦੇ ਵੀਰਾਂ ਦੇ ਵਿੱਚ ਗੱਲ ਜਾਂਦੀ ਹੈ ਵੀ ਜਿਹੜੇ car bajar ਵਾਲੇ ਹੁੰਦੇ ਆ, ਉਹ ਗੱਡੀ ਦੇ VIP number, ਜਿਵੇਂ ਕਿਸੇ ਦਾ 00023 ਹੋ ਗਿਆ, 0025 ਹੋ ਗਿਆ, 0001 ਹੋ ਗਿਆ, ਤਾਂ ਉਹ ਨੰਬਰ ਦੇ ਪੇਮੈਂਟ ਅਲੱਗ ਲੈਂਦੇ ਆ। ਹੁੰਦਾ ਸ਼ੰਕਾ ਹੁੰਦੀ ਹੈ ਨਾ?
ਬਿਲਕੁਲ, ਹਾਂਜੀ, ਬਿਲਕੁਲ ਹੁੰਦੀ।
ਪਰ ਭੰਡਾਰੀ car bajar ਵਾਲੇ ਬਾਈ ਜੀ ਤੁਹਾਡਾ ਨੰਬਰ ਵਿੱਚ ਦੇਣਗੇ VIP, ਕੋਈ ਉਹਦਾ ਚਾਰਜ ਨਹੀਂ। ਤੇ ਇਹ ਜਿਹੜੀਆਂ ਥਾਰਾਂ ਹੈ, ਤੁਹਾਨੂੰ ਅਸੀਂ ਥਾਰਾਂ ਸਾਰੀਆਂ ਦਿਖਾ ਰਹੇ ਹਾਂ ਤੇ ਕੈਮਰਾਮੈਨ ਵੀਰ ਨੂੰ ਬੇਨਤੀ ਆ ਬਾਈ, ਸਾਰਿਆਂ ਦੇ ਨਾਲ ਕੈਮਰਾ ਮਰਵਾ ਦਿਓ।
ਬਿਲਕੁਲ। ਤੇ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ ਆਪਣਾ ਵੀਡੀਓ ਦੇਖ ਕੇ ਆਊਗਾ ਉਹਨਾਂ ਨੂੰ 20,000 ਰੁਪਏ ਜਿਹੜਾ ਹੈਗਾ ਲੈਸ ਕੀਤਾ ਜਾਏਗਾ। ਤੁਸੀਂ ਥਾਰਾਂ ਇੱਧਰ ਦੇਖ ਸਕਦੇ ਹੋ, ਇੱਕ ਤੋਂ ਇੱਕ thar ਖੜੀ ਆ। ਤੁਸੀਂ
ਹੈਪੀ, ਹੁਣ ਤੁਸੀਂ ਦੱਸੋ ਵੀ ਗੱਡੀ ਦਾ ਰੇਟ ਸਾਰਾ ਕੁਝ ਦੱਸ ਕਲੀਅਰ ਕਰ ਦਈਏ।
ਬਿਲਕੁਲ ਕਰ ਦਿਓ ਭਾਜੀ।
ਦੋਸਤੋ, ਜਿਹੜੀ ਤੁਸੀਂ ਇਹ ਗੱਡੀ ਦੇਖ ਰਹੇ ਹੋ, ਇਹ ਬਲੈਕ ਰੰਗ ਦੀ ਬਾਈ ਜੀ thar ਹੈ ਜੀ ਤੇ ਇਹ 2022 ਮਾਡਲ ਹੈ ਤੇ ਇਹਦਾ ਬਾਈ ਰੇਟ ਹੈ ਜੀ 15,25,000, 34,331 ਕਿਲੋਮੀਟਰ ਗੱਡੀ ਸਾਰੀ ਚੱਲੀ ਹੈ।
ਹੂੰ
ਤੇ ਮੈਂ ਕਹਿੰਦਾ ਬਾਈ, ਜੇ ਵੀ ਕਿਸੇ ਵੀਰ ਨੇ ਗੱਡੀ ਲੈਣੀ ਹੈ thar, ਤੇ thar ਬਾਈ ਆਪਦਾ ਸੁਪਨਾ ਪੂਰਾ ਕਰਨਾ ਹੈ, ਸ਼ੌਂਕ ਪੂਰੇ ਕਰਨੇ ਹੈ, ਤਾਂ ਇਹ ਗੱਡੀ ਤੁਸੀਂ ਲੈ ਕੇ ਜਾ ਸਕਦੇ ਹੋ।
ਹੂੰ ਹੂੰ ਹੂੰ
ਇੱਕ ਤੁਹਾਨੂੰ ਅਸੀਂ ਗੱਡੀ ਅੱਗੇ ਹੋਰ ਵੀ ਦਿਖਾਉਣ ਜਾ ਰਹੇ ਹਾਂ। ਤਾਂ ਜਿਹੜੀ ਇਹ ਗੱਡੀ ਹੈ ਬਾਈ, ਗੱਡੀ ਦੇ ਇੱਕ ਨਾ ਹੋਰ ਹੈ ਬਾਈ, ਤੁਹਾਨੂੰ ਗੱਡੀ ਦੇ ਉੱਤੇ ਇੱਕ ਵੀ ਰੁਪਿਆ ਲਾਉਣ ਦੀ ਲੋੜ ਨਹੀਂ।
ਬਿਲਕੁਲ ਜੀ। ਹੂੰ ਹੂੰ
ਦੱਸੋ ਮਾੜਾ ਜਿਹਾ ਆਪਣਾ ਹੈਪੀ।
ਬਿਲਕੁਲ ਵੀ ਤੁਹਾਨੂੰ ਇੱਕ ਵੀ ਰੁਪਿਆ ਲਾਉਣ ਦੀ ਲੋੜ ਨਹੀਂ। ਜਿਹੜੇ ਭੰਡਾਰੀ car bajar ਵਾਲੇ ਨੇ ਤੁਹਾਨੂੰ ਗੱਡੀ ਬਿਲਕੁਲ ਰੈਡੀ ਕਰਕੇ ਦਿੰਦੇ ਨੇ। ਬਾਕੀ ਤੁਸੀਂ ਇੱਧਰ।
ਰੈਡੀ ਬਾਈ ਜੀ, ਮਤਲਬ ਕੀ ਹੈ, ਗੱਡੀ ਨੂੰ ਉੱਪਰ ਪੈਸੇ ਬਹੁਤ ਲੱਗੇ ਹੁੰਦੇ ਆ, ਆਪਾਂ ਕਹਿ ਦਿੰਦੇ ਹਾਂ ਗੱਡੀਆਂ ਮਹਿੰਗੀਆਂ ਦਿੰਦੇ ਆ। ਬਾਈ ਜੀ, ਉਹਨਾਂ ਦੇ ਗੱਡੀਆਂ ਦੇ ਅਲਾਏ ਵੀਲ, ਗੱਡੀਆਂ ਦਾ ਉੱਪਰ, ਮੈਂ ਕਹਿੰਦਾ ਵੀ ਤੁਹਾਨੂੰ thar ਲੈ ਕੇ ਇੱਕ ਪੈਸਾ ਲਾਉਣ ਦੀ ਲੋੜ ਨਹੀਂ।
ਹੂੰ
ਤੁਸੀਂ ਗੱਡੀ ਚਲਾਉਣੀ ਹੈ, ਰਿਸ਼ਤੇਦਾਰੀਆਂ ਚ ਜਾਣਾ ਤੇ ਆਪਣੇ ਸ਼ੌਂਕ ਪੂਰੇ ਕਰਨੇ ਆ। ਇਹ ਜਿਹੜੀ ਬਾਈ ਗੱਡੀ ਹੈ, ਇਹ ਮਾਡਲ 2022 ਜੀ ਤੇ ਇਹ ਬਾਈ ਸੈਕੰਡ ਓਨਰ ਹੈ ਜੀ।
ਬਿਲਕੁਲ ਜੀ।
ਰੇਟ ਦਾ 15,45,000, 32,209 ਕਿਲੋਮੀਟਰ ਚੱਲੀ ਹੈ। ਗੱਡੀ ਸਾਰੀ ਓਰੀਜਨਲ ਹੈ ਜੀ।
ਬਿਲਕੁਲ ਜੀ, ਬਿਲਕੁਲ ਓਰੀਜਨਲ ਗੱਡੀ ਆ ਜੀ।
ਜੀ
ਤੁਸੀਂ ਦੇਖ ਸਕਦੇ ਹੋ, ਜਿਵੇਂ ਬਾਈ ਜੀ ਨੇ ਦੱਸਿਆ, ਜਿਵੇਂ ਆਪਾਂ thar ਲੈਂਦੇ ਜਾਂ ਆਪਾਂ ਕੋਈ ਵੀ ਗੱਡੀ ਲੈਂਦੇ ਹਾਂ, ਬਾਹਰੋਂ ਆਪਾਂ ਸਰਵਿਸ ਕਰਾਉਂਦੇ ਹਾਂ, ਤਾਂ ਉਹਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈਗੀ। ਤੁਸੀਂ ਭੰਡਾਰੀ car bajar ਤੇ ਆਓ, ਤੁਹਾਨੂੰ ਬਿਲਕੁਲ ਓਕੇ ਗੱਡੀ ਮਿਲੂਗੀ।
ਜੀ। ਦੋਸਤੋ, ਜਿਹੜੀ ਇਹ ਅੱਜ ਦੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਸਪੈਸ਼ਲ ਥਾਰਾਂ ਵਾਲੀ ਹੈ। ਤੇ ਹੈਪੀ, ਮੈਂ ਇੱਧਰਲੇ ਗੱਡੀ ਦਾ ਹੋਰ ਰੇਟ ਦੱਸਦਾ ਤੇ ਤੂੰ ਅਗਲੀ ਗੱਡੀ ਕੋਲ ਚੱਲ ਤੇ ਨਿਗਾਹ ਮਾਰ ਗੱਡੀ ਕਿਵੇਂ ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਬਾਈ ਇਹ ਗੱਡੀ ਹੈਗੀ ਹੈ ਜੀ 2023 ਮਾਡਲ, ਫਸਟ ਓਨਰ ਹੈ ਜੀ। ਰੇਟ ਹੈ ਗੱਡੀ ਦਾ 13,45,000, 39,378 ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਮੈਂ ਕਹਿੰਦਾ ਵੀ ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਬਾਈ ਤੁਹਾਨੂੰ ਵਾਰ-ਵਾਰ ਹੋਰ ਨਾਂ ਲੈਣ ਦੀ ਲੋੜ ਨਹੀਂ। ਭੰਡਾਰੀ car bajar ਭੋਗਪੁਰ ਵਾਲਿਆਂ ਕੋਲੇ ਬਾਈ ਤੁਸੀਂ ਗੱਡੀ ਦੇਖੋਗੇ। ਇਹ ਦੇਖੋ ਬਾਈ, ਗੱਡੀ ਦੇ ਉੱਪਰ ਕਿੰਨਾ ਪੈਸਾ ਲਾਇਆ ਹੈ। ਕੈਮਰਾਮੈਨ ਵੀਰ ਨੂੰ ਬੇਨਤੀ ਹੈ ਬਾਈ, ਅਲਾਏ ਵੀਲ ਤੋਂ ਲੈ ਕੇ ਗੱਡੀ ਦਾ ਜੋ ਵੀ ਕੰਮ ਉੱਪਰ ਹੋਇਆ ਤੁਸੀਂ ਦਿਖਾ ਦਿਓ। ਜਿਹੜੇ ਗੱਡੀ thar ਲੈਣ ਦੇ ਚਾਹਵਾਨ ਆ, ਉਹਨਾਂ ਨੂੰ ਪਤਾ ਲੱਗ ਜੇ ਵੀ ਅਸੀਂ ਬਾਈ ਗੱਡੀ thar ਲੈਣੀ ਹੈ ਤੇ ਗੱਡੀ ਦੇ ਉੱਪਰ ਸਾਨੂੰ 1 ਰੁਪਿਆ ਲਾਉਣ ਦੀ ਲੋੜ ਨਹੀਂ ਹੈ ਨਾ।
ਬਿਲਕੁਲ ਬਾਈ, ਬਿਲਕੁਲ ਬਈ, ਜਮਾ ਓਕੇ ਦੀ ਰਿਪੋਰਟ ਹੈ ਗੱਡੀ।
ਹਾਂਜੀ ਜੀ
ਤੇ ਆ ਗਈ ਆਪਣੀ ਅਗਲੀ ਗੱਡੀ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸੋ।
ਜੀ। ਹਾਂ, ਇਹ ਗੱਡੀ ਹੈਗੀ ਹੈ ਬਾਈ ਜੀ, ਮਾਡਲ 2023 ਹੈ ਜੀ, ਸੈਕਿੰਡ ਓਨਰ ਹੈ। ਗੱਡੀ ਦਾ ਬਾਈ ਪ੍ਰਾਈਸ ਹੈਗਾ 15,95,000।
95,000।
ਬਹੁਤ ਘੱਟ ਚੱਲੀ ਹੋਈ ਗੱਡੀ ਹੈ। ਕਿਸੇ ਵੀਰ ਨੇ ਗੱਡੀ ਲੈਣੀ ਹੈ ਤਾਂ ਤੁਸੀਂ ਬਾਈ ਇਹ ਗੱਡੀ ਲੈ ਕੇ ਜਾ ਸਕਦੇ ਹੋ। ਗੱਡੀ ਦਾ ਨੰਬਰ ਹੈ ਜੀ PB03 PB08FB 9996। ਬਹੁਤ ਸੋਹਣਾ ਨੰਬਰ ਹੈ ਜੀ। ਤਾਂ ਆਪਾਂ ਆਉਣਾ ਜੀ ਭੰਡਾਰੀ car bajar ਵਾਲਿਆਂ ਕੋਲੇ। ਤੇ ਅੱਗੇ ਵੀ ਤੁਸੀਂ ਹੋਰ thar ਦੇਖ ਰਹੇ ਹੋ, ਇਹ ਵੀ ਬਾਈ ਜੀ ਇਹਦਾ ਰੇਟ ਹੈਗਾ ਜੀ 12,90,000। ਇਹ ਮਾਡਲ ਹੈ ਬਾਈ ਜੀ 2023 ਤੇ ਓਨਰ ਹੈਗੀ ਹੈ ਬਾਈ ਜੀ, ਪਹਿਲੇ ਨਾਂ ਗੱਡੀ ਹੈ, ਤਾਂ ਜੀ।
ਫਸਟ ਓਨਰ ਗੱਡੀ ਹੈ।
ਹੈਪੀ, 10 ਵਜੇ ਗੱਡੀਆਂ ਕਿਵੇਂ ਲੱਗੀਆਂ ਤੈਨੂੰ
ਬਈ ਗੱਡੀਆਂ ਬਹੁਤ ਘੈਂਟ ਨੇ।
ਜੀ?
ਤੇ ਰਹੀ ਗੱਲ ਜਿਹੜੀ ਬਾਈ ਜੀ ਨੇ ਕਿਹਾ ਵੀ ਆਪਾਂ ਬਾਹਰੋਂ ਗੱਡੀ ਲੈਣੇ ਉੱਤੇ ਪੈਸੇ ਲਾਉਣੇ ਆ, ਪਰ ਭੰਡਾਰੀ ਕਾਰ ਬਾਜ਼ਾਰਾਂ ਕੋਲ ਐਵੇਂ ਦੀਆਂ ਗੱਡੀਆਂ ਨੇ ਕਿ ਤੁਹਾਨੂੰ ਇੱਕ ਵੀ ਰੁਪਿਆ ਲਾਉਣ ਦੀ ਲੋੜ ਨਹੀਂ ਹੈਗੀ।
ਦੋਸਤੋ, ਇੱਕ ਤੁਹਾਨੂੰ thar ਅਸੀਂ ਹੋਰ ਦਿਖਾਉਣ ਜਾ ਰਹੇ ਹਾਂ।
ਹੂੰ
ਇਹਦਾ ਬਾਈ ਜੀ ਰੇਟ ਹੈਗਾ 15 ਲੱਖ 15,15,000।
ਹੂੰ ਹੂੰ
ਤੇ ਬਾਈ ਜੀ ਬਹੁਤ ਘੱਟ ਚੱਲੀ ਹੋਈ ਹੈ, 26,718 ਕਿਲੋਮੀਟਰ ਚੱਲੀ ਹੈ, 2023 ਮਾਡਲ ਹੈ ਜੀ ਤੇ ਦੂਜੇ ਨਾਂ ਹੈ ਗੱਡੀ। ਇੱਕ ਬਾਈ ਗੱਲ ਹੋਰ ਹੈ, ਜਿਹੜੀਆਂ ਗੱਡੀਆਂ ਦਾ ਬਾਈ ਡਾਕੂਮੈਂਟ ਤੋਂ ਲੈ ਕੇ ਗੱਡੀ ਸਾਰੀ ਓਰੀਜਨਲ, ਕੋਈ ਲੱਗੀ ਨਹੀਂ, ਕੋਈ ਦਿੱਲੀ ਦਾ ਨੰਬਰ ਨਹੀਂ, ਪੰਜਾਬ ਨੰਬਰ ਹੈ ਜੀ।
ਹੂੰ
ਭੰਡਾਰੀ car bajar ਵਾਲਿਆਂ ਦਾ ਜਿਹੜੀਆਂ ਗੱਡੀਆਂ ਬਾਈ ਕਈ ਵੀਰ ਕਹਿੰਦੇ ਆ ਬਾਈ ਮਹਿੰਗੀ ਹੈ, ਮਹਿੰਗੀ ਪਤਾ ਕਾਹਤੋਂ, ਤੁਹਾਨੂੰ ਅਸੀਂ ਦੱਸਦੇ ਹਾਂ।
ਹੂੰ ਹੂੰ
ਗੱਡੀਆਂ ਦੇ ਅਲਾਏ ਵੀਲ ਤੁਹਾਨੂੰ ਬਾਈ ਨਾਲ ਮਿਲਣਗੇ, ਗੱਡੀ ਦੀ ਪੂਰੀ ਅਸੈਸਰੀ ਨਾਲ ਲੱਗੀ ਮਿਲੂਗੀ। ਤੁਸੀਂ ਗੱਡੀ ਜਦੋਂ ਨਵੀਂ ਕਢਾ ਕੇ ਲਿਆਉਂਦੇ ਹੋ ਤਾਂ ਬਾਈ 2-2 3-3 ਲੱਖ ਦੀ ਆਪਣੀ ਅਸੈਸਰੀ ਲਵਾ ਲੈਂਦੇ ਹੋ, ਤਾਂ ਤੁਹਾਡੀ ਅਸੈਸਰੀ ਦਾ ਖਰਚਾ ਬਚੂਗਾ।
ਹੂੰ ਬਿਲਕੁਲ ਜੀ।
ਇੱਕ ਹੋਰ ਵੀ ਹੈ ਹੈਪੀ, ਕਈ ਵੀਰ ਭੈਣ ਥਾਰਾਂ ਦੇ ਸ਼ੌਕੀਨ ਹੈ, ਉਹਨਾਂ ਨੂੰ 3-3 ਮਹੀਨੇ 4-4 ਮਹੀਨੇ ਗੱਡੀਆਂ ਮਿਲਦੀਆਂ ਨਹੀਂ, ਠੀਕ ਹੈ, ਬੁੱਕ ਕਰਾਉਣੀਆਂ ਪੈਂਦੀਆਂ।
ਹੂੰ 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 ਬਿਲਕੁਲ ਜੀ, ਬੁੱਕ ਕਰਾਉਣੀਆਂ ਪੈਂਦੀਆਂ। ਹੂੰ
ਤਾਂ ਕਿਸੇ ਨੇ 0 ਕਿਲੋਮੀਟਰ ਵਾਲੀ ਗੱਡੀ ਚੱਲੀ ਹੋਈ ਲੈ ਕੇ ਆਣੀ ਹੈ ਤਾਂ ਭੰਡਾਰੀ car bajar ਨਾਲ ਸੰਪਰਕ ਕਰ ਸਕਦੇ ਆ।
ਹੂੰ
ਜਿਵੇਂ ਅੱਜ ਉਹਨਾਂ ਨੇ ਪੇਮੈਂਟ ਕਰਤੀ ਤਾਂ ਅਗਲੇ ਦਿਨ ਗੱਡੀ ਜੀ।
ਬਿਲਕੁਲ ਜੀ, ਤੁਹਾਨੂੰ ਗੱਡੀ ਅਵੇਲੇਬਲ ਮਿਲੂਗੀ।
ਤਾਂ ਕਈਆਂ ਦੇ ਦਿਮਾਗ 'ਚ ਇਹ ਸ਼ੰਕਾ ਹੁੰਦੀ ਹੈ ਵੀ ਅਸੀਂ ਗੱਡੀ ਲੈਣੀ ਹੈ, ਠੀਕ ਹੈ, ਸਾਡੇ ਕੋਲੇ ਪੇਮੈਂਟ ਹੈ ਨਹੀਂ ਪੂਰੀ, ਅਸੀਂ ਮਤਲਬ ਕੀ ਹੈ ਕਿਸ਼ਤਾਂ ਕਰਾਉਣੀਆਂ, ਤਾਂ ਉਹ ਵੀ ਕਰਵਾ ਕੇ ਦੇਣਗੇ ਤੁਹਾਡਾ, ਕਿਉਂਕਿ ਇਹਨਾਂ ਦਾ ਲੈਣ ਦੇਣ ਇੰਨਾ ਵਧੀਆ ਹੈ।
ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ।
ਇਹਨਾਂ ਦਾ 20-25 ਬੈਂਕਾਂ ਦੇ ਵਿੱਚ ਬਾਈ ਜੀ ਲੈਣ ਦੇਣ ਚੱਲਦਾ ਤੇ ਉੱਥੋਂ ਥੋੜ੍ਹਾ ਗੱਡੀਆਂ ਦਾ ਇਹ ਆਪਣਾ ਕੀ ਹੈ ਗੱਡੀਆਂ ਦਾ ਲੋਨ ਕਰਵਾ ਕੇ ਦੇ ਸਕਦੇ ਆ।
ਹੂੰ ਲੋਨ ਕਰਵਾ ਕੇ ਦੇ।
ਤੁਹਾਨੂੰ ਅਸੀਂ ਅੱਗੇ ਗੱਡੀਆਂ ਹੋਰ ਵੀ ਦਿਖਾਉਂਦੇ ਆ, ਆਜੋ ਜੀ।
ਬਿਲਕੁਲ ਜੀ, ਸਾਡੀ ਵੀਡੀਓ ਨਾਲ ਜਿਹੜਾ ਹੈਗਾ ਐਂਡ ਤੱਕ ਤੁਸੀਂ ਜੁੜੇ ਰਹੋ, ਆਪਾਂ ਤੁਹਾਨੂੰ ਗੱਡੀਆਂ ਦਿਖਾਵਾਂਗੇ।
ਤੇ ਇਹ
ਤੇ ਗੱਲ ਕਰੀਏ ਬਈ ਨਵੀਂ, ਲਓ ਜੀ।
ਜੀ ਦੋਸਤੋ, ਤੁਸੀਂ ਸਾਡੀਆਂ thar ਗੱਡੀਆਂ ਦੇਖੀਆਂ ਤੇ ਅੱਗੇ ਹੁਣ ਅਸੀਂ ਗੱਡੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਹੈਪੀ, ਕਿਹੜੀਆਂ ਕਿਹੜੀਆਂ ਗੱਡੀਆਂ ਦਿਖਾ ਰਹੇ ਹਾਂ ਬਾਈ?
ਹੋਂਡਾ ਅਮੇਜ਼ ਗੱਡੀਆਂ ਬਈ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਬਹੁਤ ਗੱਡੀਆਂ ਖੜੀਆਂ ਨੇ। ਤੇ ਰੇਟਾਂ ਦੀ ਗੱਲ ਕਰੀਏ ਬਈ ਬਹੁਤ ਹੀ ਜਾਇਜ਼ ਰੇਟ ਨੇ। ਤੇ
ਤੇ ਬਾਈ ਇਹ ਨਾ ਜਿਹੜੀ ਗੱਡੀਆਂ ਦੇ ਬਾਈ ਜਿਹੜਾ ਲੋਹਾ ਲੱਗਿਆ, ਮੈਂ ਕਹਿੰਦਾ ਵੀ ਐਡਾ ਹੈਵੀ ਹੈ, ਮੈਂ ਕਹਿੰਦਾ ਸੇਫਟੀ ਇੰਨੀ ਹੈ, ਆਪਣੀ ਫੈਮਿਲੀ ਲਈ ਸੇਫਟੀ ਹੈ।
ਹੂੰ
ਇਹ ਜਿਹੜੀ ਤੁਸੀਂ ਹੋਂਡਾ ਅਮੇਜ਼ ਗੱਡੀ ਦੇਖ ਰਹੇ ਹੋ ਬਾਈ ਜੀ, ਇਹਦੀ ਗੱਡੀ ਹੈਗੀ, ਇਹਦਾ ਰੇਟ ਹੈ ਜੀ 2024 ਮਾਡਲ ਦਾ, ਫਸਟ ਓਨਰ ਦਾ, 8 ਲੱਖ ਰੁਪਈਆ ਪ੍ਰਾਈਸ ਹੈ ਜੀ ਤੇ ਦੋਨੇ ਚਾਬੀਆਂ ਬਿਲਕੁਲ ਤੁਹਾਨੂੰ ਨਾਲ ਮਿਲਣਗੀਆਂ।
ਹੂੰ ਬਿਲਕੁਲ ਜੀ।
ਹਾਂਜੀ
ਆ ਗਈ ਜੀ ਗੱਡੀ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਗੱਡੀ ਹੈ ਜੀ ਇਹ ਵੀ।
ਜੀ।
ਤੇ ਰੇਟ ਦੀ ਗੱਲ ਕਰੀਏ ਇਹਦਾ ਹੈਗਾ ਜੀ 6,15,000, 2020 ਮਾਡਲ ਆ, ਫਸਟ ਓਨਰ ਗੱਡੀ ਹੈ ਜੀ।
ਬਹੁਤ ਵਧੀਆ ਗੱਡੀ ਹੈ ਜੀ। ਵੱਡੀ ਗੱਲ ਕੀ ਹੈ ਹੈਪੀ, ਇੱਥੇ ਜਿਹੜੇ ਭੰਡਾਰੀ car bajar ਵਾਲਿਆਂ ਕੋਲੇ ਫਸਟ ਓਨਰ ਦੀ ਗੱਡੀਆਂ ਜ਼ਿਆਦਾ ਮਿਲਦੀਆਂ। ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਸਾਰੇ ਬਾਈ ਗੱਡੀਆਂ ਦੇ ਸ਼ਾਟ ਮਰਵਾ ਦਿਓ। ਮੈਂ ਕਹਿੰਦਾ ਇਹਨਾਂ ਦਾ ਜਿਹੜਾ ਭੰਡਾਰ ਹੈ ਗੱਡੀਆਂ ਦਾ, ਤੁਹਾਨੂੰ ਕਿਤੋਂ ਹੋਰ ਨਹੀਂ ਮਿਲਦਾ, ਇੰਨਾ ਜ਼ਿਆਦਾ ਗੱਡੀਆਂ।
ਹਾਂ।
ਮੈਂ ਕਹਿੰਦਾ ਬਾਈ ਕਿਸੇ ਵੀ ਤਰ੍ਹਾਂ ਦੀ ਗੱਡੀ ਹੈ, ਚਾਹੇ ਉਹ breeza ਹੈ, ਚਾਹੇ creeta ਹੈ, ਚਾਹੇ ਇਨੋਵਾ ਹੈ, ਚਾਹੇ scorpio n ਹੈ, ਚਾਹੇ ਸਵਿਫਟ ਹੈ, ਚਾਹੇ Swift dezair ਹੈ, ਚਾਹੇ ਉਹ ਕੋਈ ਵੀ ਗੱਡੀ, ਕੋਈ ਵੀ ਮਾਡਲ, ਤੁਹਾਨੂੰ ਉੱਚਾ ਮਾਡਲ ਫਸਟ ਓਨਰ ਗੱਡੀ ਤੁਹਾਨੂੰ ਇੱਥੋਂ ਮਿਲਣਗੀਆਂ। ਤੇ ਇਹ ਜਿਹੜੀਆਂ ਗੱਡੀਆਂ ਸੀਗੀਆਂ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਹੋਂਡਾ ਅਮੇਜ।
ਬਿਲਕੁਲ ਜੀ।
ਜੀ।
ਤੇ ਇੱਧਰ ਆ ਗਈ ਆ ਗੱਡੀ ਜੀ, ਸੈਕਿੰਡ ਓਨਰ ਹੈ, 6,70,000 ਰੁਪਏ ਦੀ ਗੱਡੀ ਆ ਜੀ।
ਜੀ।
ਤੇ ਗੱਲ ਕਰੀਏ ਬਈ ਲੁੱਕ ਦੀ, ਲੁੱਕ ਗੱਡੀ ਦੀ ਬਹੁਤ ਸੋਹਣੀ ਹੈ। ਤੁਸੀਂ ਵਿੱਚੋਂ ਚੈੱਕ ਕਰੋ ਗੱਡੀ ਵੀ ਜਮਾਂ ਨਵੀਂ ਪਈ ਆ। ਇੱਥੇ ਇੱਕ ਗੱਡੀ ਨਹੀਂ ਵੀ ਤੁਹਾਨੂੰ ਹਜ਼ਾਰਾਂ ਹੀ ਗੱਡੀਆਂ ਮਿਲ ਜਾਣਗੀਆਂ, ਜਿਹੜੀ ਤੁਹਾਡੀ ਚੁਆਇਸ ਦੀ ਤੁਸੀਂ ਕਹੋਗੇ ਨਾ ਭੰਡਾਰੀ car bajar ਤੁਹਾਨੂੰ ਉਹ ਦੇਣਗੇ ਗੱਡੀ।
ਬਿਲਕੁਲ ਜੀ। ਹੁਣ ਬਾਈ ਇੱਕ ਤੁਹਾਨੂੰ ਤੋਹਫਾ ਪੀਸ ਦੇ ਰਹੇ ਹਾਂ, ਬਹੁਤ ਵਧੀਆ ਗੱਡੀ ਹੈ ਜੀ, ਫਸਟ ਓਨਰ ਹੈ ਜੀ, 2018 ਮਾਡਲ ਹੈ, 5,95,000 ਗੱਡੀ ਦੀ ਬਾਈ ਡਿਮਾਂਡ ਹੈ।
ਹਾਂਜੀ ਭਾਜੀ।
ਤੇ ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ, ਉਹਦੇ ਲਈ ਜੀ 25,000 ਰੁਪਏ ਗੱਡੀ ਦੇ ਬਾਈ ਜੀ ਕਰਤਾ ਡਿਸਕਾਊਂਟ ਭੰਡਾਰੀ car bajar ਵਾਲਿਆਂ ਨੇ।
ਬਿਲਕੁਲ ਜੀ।
ਤੇ ਇੱਕ ਤੁਹਾਨੂੰ ਅਸੀਂ ਚੀਜ਼ ਹੋਰ ਦਿਖਾਉਣ ਜਾ ਰਹੇ ਹਾਂ। ਹੈਪੀ, ਇਧਰੋਂ ਆਪਣਾ ਕੈਮਰਾ ਮਰਵਾ ਦਿਓ, ਬਾਈ ਜੀ ਨੂੰ ਕਹਿ ਕੇ ਨਾ thar ਮਗਰੋਂ ਦਿਖਾ ਦਿਓ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਥਾਰਾਂ ਬਾਰੇ ਕੀ ਰਿਵਿਊ ਦੇਣਾ ਚਾਹੁੰਦੇ ਹੋ?
18 ਦੀ ਵੀਡੀਓ ਆਪਾਂ ਪਹਿਲਾਂ ਕਲਿੱਪ ਲੈ ਲਿਆ ਜੀ, ਤੁਸੀਂ 18 ਚੈੱਕ ਕਰੋ। ਮਗਰੋਂ ਵੀ ਆਪਾਂ ਤੁਹਾਨੂੰ ਕਲਿੱਪ ਦਿਖਾ ਰਹੇ ਹਾਂ, ਬਹੁਤ ਘੈਂਟ ਲੁੱਕ ਹੈ ਬਈ 18 ਦੀ। ਤੁਸੀਂ ਦੇਖ ਸਕਦੇ ਹੋ ਵੀ ਇੱਕ ਤੋਂ ਇੱਕ ਮਾਡਲ ਪਿਆ ਇੱਥੇ, ਜਿੱਥੋਂ ਤੱਕ ਤੁਹਾਡੀ ਨਿਗਾਹ ਵੱਜਦੀ ਆ।
ਜੀ
ਭੰਡਾਰੀ car bajar ਵਾਲਿਆਂ ਦੇ ਆਪਾਂ ਖੜੇ ਆ ਜੀ। ਤੁਸੀਂ ਇੱਧਰ ਲੁੱਕ ਚੈੱਕ ਕਰ ਸਕਦੇ ਹੋ ਵੀ ਗੱਡੀਆਂ ਦੀ, ਕਿੰਨੀਆਂ ਸੋਹਣੀਆਂ ਗੱਡੀਆਂ ਨੇ, ਬਿਲਕੁਲ ਫਰੈਸ਼ ਨੇ ਬਈ।
ਜੀ
ਠੀਕ ਹੈ ਜੀ।
ਬਿਲਕੁਲ।
ਤੇ ਗੱਲ ਕਰੀਏ ਬਈ ਆਉਣ ਦੀ, ਇੱਥੇ ਅਗਰ ਤੁਸੀਂ ਇੱਥੇ ਵਿਜ਼ਿਟ ਕਰੋਗੇ, ਸਾਡੀ ਵੀਡੀਓ ਦੇਖ ਕੇ ਆਉਂਗੇ ਤਾਂ ਤੁਹਾਨੂੰ 20 ਤੋਂ 25,000 ਜਿਹੜਾ ਹੈਗਾ ਲੈਸ ਕੀਤਾ ਜਾਊਗਾ। ਜਿਹੜੀ ਮਰਜ਼ੀ ਤੁਸੀਂ ਗੱਡੀ ਲੈ ਜਿਓ, ਸਕਰੀਨਸ਼ਾਟ ਲੈ ਕੇ ਆ ਜਿਓ ਬਈ। ਤਾਂ ਤੁਸੀਂ ਇੱਧਰ ਬਈ ਚੈੱਕ ਕਰ ਸਕਦੇ ਹੋ, ਇਹਨੂੰ ਤਾਂ ਤੁਸੀਂ ਪਛਾਣਦੇ ਹੋ ਵੀ ਕੌਣ ਹੈ।
ਅਸਲ ਦੇ ਵਿੱਚ ਬਈ ਜਿਹੜੇ ਬੰਦੇ ਨੂੰ ਤੁਸੀਂ ਦੇਖ ਰਹੇ ਹੋ, ਬਹੁਤ ਇੰਡਸਟਰੀ ਦਾ ਵੱਡਾ ਕਲਾਕਾਰ ਹੋਇਆ, ਜਿਹਨੇ ਪੂਰੀ ਦੁਨੀਆ ਤੇ ਆਪਦਾ ਨਾਮ ਬਣਾਇਆ ਤੇ ਦੁਨੀਆ ਨੂੰ ਚਮਕਾਉਣ ਵਾਲਾ ਸਿੱਧੂ ਮੂਸੇਵਾਲਾ। ਤੇ ਥਾਰਾਂ ਦੀ ਜੇ ਗੱਲ ਕਰੀਏ ਤਾਂ ਥਾਰਾਂ ਨੂੰ ਬਣਾਉਣ ਵਾਲਾ ਪਤਾ ਹੈਪੀ ਤੈਨੂੰ ਕੌਣ ਹੈ?
ਬਿਲਕੁਲ ਜੀ, ਕਿਉਂਕਿ ਬਿਲਕੁਲ ਜੀ, ਕਿਉਂਕਿ ਇਹਨੂੰ ਬਹੁਤ ਕਰੇਜ਼ ਸੀ ਬਾਈ ਨੂੰ, ਸਿੱਧੂ ਮੂਸੇਵਾਲੇ ਨੂੰ ਥਾਰਾਂ ਦਾ।
ਥਾਰਾਂ ਦਾ ਬ੍ਰਾਂਡ ਸਿੱਧੂ ਮੂਸੇਵਾਲੇ ਨੂੰ ਕਹਿ ਸਕਦੇ ਆਪਾਂ। ਜੀ
ਤੇ ਤੁਸੀਂ ਥਾਰਾਂ ਵੀ ਇੱਧਰ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ।
ਜੀ।
ਤੇ ਕੱਲੀਆਂ ਥਾਰਾਂ ਨਹੀਂ ਹੈਗੀਆਂ ਵੀ ਜਿੱਥੋਂ ਤੱਕ ਤੁਹਾਡੀ ਨਿਗਾਹ ਵੱਜਦੀ ਹੈ ਕੈਮਰਾ ਮਾਰ ਦੋ ਬਈ ਧੁਰ ਤੱਕ। ਮੈਂ ਕਹਿੰਦੀ ਆ ਇੱਕ ਤੋਂ ਇੱਕ ਗੱਡੀ ਬਈ ਇੱਥੇ ਜਿਹੜੀ ਤੁਹਾਨੂੰ ਅਵੇਲੇਬਲ ਮਿਲੂਗੀ। ਸੋ ਫਿਰ ਦੇਰ ਕਿਸ ਗੱਲ ਦੀ ਆ ਵੀ ਫਟਾਫਟ ਤੁਸੀਂ ਵੀ ਆਓ ਭੰਡਾਰੀ car bajar ਦੇ ਉੱਤੇ।
ਬਾਈ ਜੀ, ਇੱਕ ਹੈਪੀ ਹੋਰ ਹੈ, ਜਿਹੜੀਆਂ ਤੁਸੀਂ ਗੱਡੀਆਂ ਦੇਖ ਰਹੇ ਹੋ ਨਾ, ਇਹਨਾਂ ਦਾ ਇੱਕ ਬਹੁਤ ਵਧੀਆ ਕਮਾਲ ਦੀ ਗੱਲ ਹੈ ਵੀ ਇੱਕ ਜਗ੍ਹਾ ਦੇ ਵਿੱਚ ਇਹਨਾਂ ਨੇ ਇੱਕ ਲਾਈਨ ਦੇ ਵਿੱਚ breeza ਗੱਡੀਆਂ ਲਾਈਆਂ ਹੋਈਆਂ, ਇੱਕ ਲਾਈਨ ਦੇ ਵਿੱਚ creeta ਲਾਈਆਂ ਹੋਈਆਂ, ਤੇ ਇੱਕ ਲਾਈਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੇ ਹਰ ਤਰ੍ਹਾਂ ਦੀ ਗੱਡੀ scorpio n ਲਾਈ ਹੋਈ ਹੈ।
ਬਿਲਕੁਲ ਜੀ।
ਤਾਂ ਆਪਾਂ ਬਾਈ ਜੀ ਸਾਹਮਣੇ ਤੁਸੀਂ ਦੇਖ ਰਹੇ ਹੋ ਭੰਡਾਰੀ car ਬਾਜ਼ਾਰ।
car bajar ਜੀ।
ਤੇ ਹੋਰ ਬਾਈ ਹੈਪੀ, ਆਪਾਂ ਕੀ ਕਹਿਣਾ ਚਾਹੁੰਦੇ ਆਡੀਅੰਸ ਨੂੰ?
ਮੈਂ ਆਡੀਅੰਸ ਨੂੰ ਇਹ ਕਹਿਣਾ ਚਾਹੂੰਗੀ, ਅਗਰ ਤੁਸੀਂ ਵੀ ਕੋਈ ਵੀ ਗੱਡੀ ਲੈਣੀ ਹੈ ਕਿਸੇ ਵੀ ਕੰਪਨੀ ਦੀ, breeza ਲੈਣੀ ਹੈ, scorpio ਲੈਣੀ ਹੈ, thar ਲੈਣੀ ਹੈ, Swift ਲੈਣੀ ਹੈ, dezair ਲੈਣੀ ਹੈ, ਜਿਹੜੀ ਮਰਜ਼ੀ ਤੁਸੀਂ ਗੱਡੀ ਲੈਣੀ ਹੈ ਬਈ, ਮੈਂ ਕਹਿੰਦੀ ਤੁਹਾਨੂੰ ਸੋਚਣ ਦੀ ਲੋੜ ਨਹੀਂ ਹੈਗੀ, ਫਟਾਫਟ ਭੰਡਾਰੀ car bajar ਦੇ ਉੱਤੇ ਵਿਜ਼ਿਟ ਕਰ ਲਓ ਤੇ ਜਿਹੜਾ ਸਾਡੀ ਵੀਡੀਓ ਨੂੰ ਦੇਖ ਕੇ ਆਊ ਵੀ 20 ਤੋਂ 25,000 ਰੁਪਏ ਜਿਹੜਾ ਹੈਗਾ ਲੈਸ ਕੀਤਾ ਜਾਊਗਾ।
ਜੀ। ਸੋ ਦੋਸਤੋ, ਇਹਨਾਂ ਦਾ ਐਡਾ ਵੱਡਾ ਨਾਂ ਹੈ, ਕਿਸੇ ਨੇ ਕੱਲ ਇਹਨਾਂ ਨੂੰ ਪੇਮੈਂਟ ਦਿੱਤੀ ਤੇ ਅੱਜ ਗੱਡੀ ਆ ਗਈ। ਜਿਹੜੀ ਇਹ ਤੁਸੀਂ ਗੱਡੀ ਦੇਖ ਰਹੇ ਹੋ scorpio n, ਉੱਪਰ ਇਹਦੇ ਫੁੱਲ ਲੱਗੇ ਹੋਏ ਆ ਗੱਡੀ ਬਾਈ ਜੀ ਇਹ ਅੱਜ ਲੈਣ ਆ ਰਹੇ ਆ ਸਾਡੇ ਵੀਰ ਤੇ ਗੱਡੀ 0 ਕਿਲੋਮੀਟਰ ਚੱਲੀ ਹੋਈ ਹੈ।
ਬਿਲਕੁਲ ਜੀ।
ਅਸੀਂ ਗੱਡੀ ਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਈ ਭੈਣ ਭਰਾਵਾਂ ਨੂੰ ਵੀ ਜੇ ਕਿਸੇ ਵੀਰ ਨੇ ਗੱਡੀ ਲੈਣੀ ਹੈ ਤਾਂ ਬਾਈ ਤੁਸੀਂ ਇਹਨਾਂ ਨੂੰ ਅੱਜ ਜੇ ਤੁਸੀਂ ਪੇਮੈਂਟ ਦੇ ਕੇ ਜਾਂਦੇ ਹੋ ਤਾਂ ਅਗਲੇ ਦਿਨ ਤੁਹਾਡੀ ਗੱਡੀ ਤੁਹਾਨੂੰ ਮਿਲੂਗੀ, ਕਿਉਂਕਿ 3-3 4-4 ਮਹੀਨੇ ਬਾਈ ਤੁਹਾਨੂੰ ਗੱਡੀ ਤੇ ਮੈਂ ਕਹਿੰਦਾ ਵੀ ਭੱਜਣ ਦੀ ਲੋੜ ਨਹੀਂ। ਅੰਦਰ ਤੁਸੀਂ ਦੇਖ ਰਹੇ ਹੋ ਇਹ ਜਿਹੜੇ ਫੁੱਲ ਫਾਲ ਲਾਏ ਹੋਏ ਆ, ਬਲੈਕ ਰੰਗ ਦੀ ਗੱਡੀ ਹੈ ਇਹ।
ਬਿਲਕੁਲ ਵੀ।
ਹਾਂਜੀ ਹਾਂ
ਜਿਵੇਂ ਬਈ ਆਪਾਂ ਬਾਹਰੋਂ ਆਉਂਦਾ ਮੇਰਾ ਕੋਈ ਭੈਣ ਭਰਾ ਹਨਾ, ਉਹਨਾਂ ਨੂੰ 3-4 ਮਹੀਨੇ ਆਪਣੀ ਗੱਡੀ ਪਹਿਲਾਂ ਬੁੱਕ ਕਰਾਉਣੀ ਪੈਂਦੀ ਹੈ ਹਨਾ, ਫੇਰ ਕਿਤੇ ਜਾ ਕੇ ਉਹਨਾਂ ਨੂੰ ਗੱਡੀ ਮਿਲਦੀ ਹੈ।
ਜੀ
ਸੋ ਭੰਡਾਰੀ car bajar ਵਾਲਿਆਂ ਦੀ ਖਾਸੀਅਤ ਇਹ ਹੈ ਬਈ ਤੁਸੀਂ ਇੱਕ ਦਿਨ ਪਹਿਲਾਂ ਗੱਡੀ ਬੁੱਕ ਕਰਵਾਓ ਤੇ ਅਗਲੇ ਦਿਨ ਗੱਡੀ ਤੁਹਾਨੂੰ ਅਵੇਲੇਬਲ ਮਿਲੂਗੀ।
ਬਿਲਕੁਲ। ਬਾਈ ਕੱਲੀ scorpio n ਨਹੀਂ, ਕਿਸੇ ਵੀ ਤਰ੍ਹਾਂ ਦੀਆਂ ਗੱਡੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਿਵੇਂ ਇੱਧਰ ਬਾਈ ਜੀ ਖੜੀ ਹੈਗੀ, ਆਪਣੇ ਹੈਗੀ ਵੈਨਿਊ ਗੱਡੀ ਖੜੀ ਹੈ, ਇਹ ਗੱਡੀ ਸੇਲ ਹੋ ਚੁੱਕੀ ਹੈ, ਇਸ ਦੀ ਪਹਿਲਾਂ ਵੀ ਵੀਡੀਓ ਆ ਚੁੱਕੀ ਹੈ ਜੀ। ਇਹ ਆਰਮੀ ਹੈ, ਕਿਸੇ ਫੌਜੀ ਦੀ ਗੱਡੀ ਹੈ ਬਾਈ ਜੀ, ਬਹੁਤ ਵਧੀਆ। ਕਿਉਂਕਿ ਨਾ ਜਿਹੜੇ ਭੰਡਾਰੀ car bajar ਵਾਲੇ ਆ, ਇਹ ਗੱਡੀਆਂ ਜੀ ਮਤਲਬ ਘਰੋਂ ਘਰੋਂ ਹੀ ਲੈਂਦੇ ਆ, ਖਰੀਦਦੇ ਆ। ਜਿਵੇਂ ਕੋਈ ਫੌਜੀ ਹੈ, ਕੋਈ ਅਫਸਰ ਹੈ, ਕੋਈ ਇਹ ਹੈ, ਆਪਾਂ ਇਹ ਕਹਿ ਸਕਦੇ ਹਾਂ ਵੀ ਜੈਨੂਅਨ ਬੰਦਿਆਂ ਤੋਂ ਗੱਡੀਆਂ ਲੈਂਦੇ ਆ, ਜੈਨੂਅਨ ਇਹਨਾਂ ਦਾ ਕੰਮ ਹੈ, ਕੋਈ ਗਲਤ ਕੰਮ ਨਹੀਂ ਕਰਦੇ ਵੀ ਗੱਡੀ ਦਿੱਲੀੋਂ ਲਿਆ ਕੇ ਉਹਦਾ ਨੰਬਰ ਪੰਜਾਬ 'ਚ ਕਨਵਰਟ ਕਰਤਾ ਤੇ ਗੱਡੀ ਸੇਲ ਕਰਤੀ।
ਬਿਲਕੁਲ ਜੀ।
ਤਾਂ ਇਹ ਜਿਹੜੀ ਤੁਸੀਂ ਗੱਡੀ ਦੇਖ ਰਹੇ ਹੋ ਬਾਈ, ਜਿਹੜੇ ਬੰਦੇ ਨੇ ਆਰਮੀ ਵਾਲੇ ਨੇ ਗੱਡੀ ਰੱਖੀ ਹੈ, ਆਰਮੀ ਵਾਲੇ ਗੱਡੀ ਨੂੰ ਇੰਨਾ ਕੁ ਪਿਆਰ ਨਾਲ ਰੱਖਦੇ ਆ।
ਬਿਲਕੁਲ ਵੀ ਬਹੁਤ ਸ਼ੌਂਕ ਨਾਲ ਗੱਡੀ ਰੱਖਦੇ ਆ ਇਹ,
ਹੈਪੀ ਕਿਉਂ ਰੱਖਦੇ ਆ ਇਹ ਵੀ ਦੱਸੋ
ਕਿਉਂਕਿ ਵੀ ਉਹਨਾਂ ਨੇ ਵਿਚਾਰਿਆਂ ਨੇ ਕਦੇ ਕਦੇ ਆਉਣਾ ਹੁੰਦਾ ਛੁੱਟੀ ਹਨਾ, ਤੇ ਜਦੋਂ ਵਗ ਜਾਂਦੇ ਆ ਬਈ ਉਦੋਂ ਵੀ ਸੰਭਾਲ ਕੇ ਜਾਂਦੇ, ਜਦੋਂ ਆਉਂਦੇ ਆ ਉਦੋਂ ਵੀ ਜਵਾਕਾਂ ਵਾਂਗੂ ਗੱਡੀਆਂ ਨੂੰ ਰੱਖਦੇ ਆ ਬਈ ਸਾਂਭ ਕੇ ਪੂਰੀ।
ਜੀ। ਦੇਖੋ ਬਾਈ ਗੱਡੀ, ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਗੱਡੀ ਨਾ ਮਤਲਬ ਕੀ ਹੈ ਇਹ ਸੇਲ ਹੋ ਚੁੱਕੀ ਹੈ ਤੇ ਆਪਾਂ ਜਿਹੜੀ ਗੱਡੀ ਸੇਲ ਹੋ ਚੁੱਕੀ ਹੈ ਉਹਦੀ ਤੇ ਚਲੋ ਹੁਣ ਗੱਲ ਕਰਨੀ ਕਿਉਂ ਹੈ, ਪਰ ਗੱਲ ਕੀਤੀ ਤਾਂ ਹੈ ਵੀ ਇਹ ਗੱਡੀ ਜੇ ਵਧੀਆ ਸੀ, ਸਾਫ਼ ਸੀ ਤਾਂ ਹੀ ਗੱਡੀ ਸੇਲ ਹੋਈ ਹੈ। ਤਾਂ ਹੁਣ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਾਈ ਜੀ, ਡਰਾਈਵਰ ਵੀਰਾਂ ਦੀਆਂ ਪਸੰਦੀਦਾ ਗੱਡੀਆਂ ਸਾਰੀਆਂ, ਕਿਉਂਕਿ ਇਨੋਵਾ ਗੱਡੀਆਂ ਨੂੰ ਪਹਿਲਾਂ ਸਾਡੇ ਡਰਾਈਵਰ ਵੀਰ ਖਰੀਦਦੇ ਸੀਗੇ, ਹੁਣ ਘੱਟ ਕਿਉਂ ਖਰੀਦ ਰਹੇ ਹੈ?
ਸੇਲ ਹੋਈ ਹੈ।
ਕਿਉਂਕਿ ਉਹਦਾ ਖਰਚਾ ਜ਼ਿਆਦਾ ਹੈ ਤੇ ਜਿਹੜੀ ਗੱਡੀ ਹੈਗੀ ਆਰਟੀਗਾ, ਇਹਦੀ ਡਿਮਾਂਡ ਬਾਈ ਜੀ ਬਹੁਤ ਹੋ ਗਈ। ਹੁਣ ਇਨੋਵਾ ਦੀ ਜਗ੍ਹਾ ਲੈ ਲਈ ਆਰਟੀਗਾ ਨੇ, ਪਰ ਆਪਾਂ ਇਹ ਨਹੀਂ ਕਹਿ ਸਕਦੇ ਜਗ੍ਹਾ ਤਾਂ ਨਹੀਂ ਲੈ ਸਕਦੀ, ਪਰ ਇਹਦੀ ਹੁਣ ਡਿਮਾਂਡ ਬਹੁਤ ਹੋ ਗਈ ਹੈ ਨਾ ਹੈਪੀ।
ਆਰਟੀਕਲ ਬਿਲਕੁਲ ਬਈ। ਤੇ ਰੇਟ ਦੀ ਗੱਲ ਕਰੀਏ ਵੀ ਰੇਟ ਇਹਦਾ ਹੈਗਾ 9,15,000 ਰੁਪਇਆ ਤੇ ਗੱਡੀ ਹੈਗੀ ਆ ਫਸਟ ਓਨਰ, ਤੁਸੀਂ ਦੇਖ ਸਕਦੇ ਹੋ।
ਤੇ ਇਹਦੀ ਜੀ
ਤੇ
ਫਸਟ ਓਨਰ ਹੈ ਜੀ, 2019 ਮਾਡਲ ਹੈ ਬਾਈ, ਤੁਹਾਨੂੰ ਇੱਕ ਵੀ ਰੁਪਿਆ ਲਾਉਣ ਦੀ ਲੋੜ ਨਹੀਂ। ਤੇ ਗੱਡੀ ਕੈਮਰਾਮੈਨ ਵੀਰ ਨੂੰ ਬੇਨਤੀ ਹੈ ਤੁਸੀਂ ਗੱਡੀ ਨੂੰ ਇਹ ਅੰਦਰ ਤੱਕ ਦਿਖਾ ਦਿਓ ਤੇ ਬਹੁਤ ਹੀ ਵਧੀਆ ਗੱਡੀ ਹੈ, ਮੈਂ ਕਹਿੰਦਾ ਵੀ ਸਵਾਦ ਵਾਲਾ ਕੰਮ ਹੈ ਬਾਈਆਂ ਦਾ
ਬਿਲਕੁਲ ਬਈ, ਜਮਾ ਨਵੀਂ ਵਰਗੀ ਗੱਡੀ ਹੈ ਬਈ, ਨਵੀਂ ਹੋਈ ਹੈ।
ਜੀ। ਜੀ ਤੇ ਅੱਗੇ ਬਾਈ ਤੁਹਾਨੂੰ ਅਸੀਂ ਹੋਰ ਵੀ ਗੱਡੀਆਂ ਦਿਖਾਉਂਦੇ ਆ, ਸਾਡੀਆਂ ਵੀਡੀਓ ਦੇ ਨਾਲ ਪਹਿਲੇ ਜੁੜੇ ਰਹਿਣਾ ਤੁਸੀਂ।
ਜਿਹੜੇ ਭਰਾ ਸਾਡੀ ਵੀਡੀਓ ਦੇਖਦੇ ਆ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਾਡੀਆਂ ਬਾਈ ਜੀ ਵੀਡੀਓ ਨੂੰ ਸ਼ੇਅਰ ਕਰੋ ਤੇ ਭੰਡਾਰੀ ਕਾਰ ਬਾਜ਼ਾਰ ਵਾਲਿਆਂ ਕੋਲੇ ਆਓ। ਇੱਕ ਇੱਥੇ ਗੱਡੀ ਹੁਣੀ ਅੱਧਾ ਘੰਟਾ ਪਹਿਲਾਂ ਬਾਈ ਗੱਡੀ ਲੈ ਕੇ ਗਏ ਆ ਤੇ ਹੈਪੀ, ਇਹਦਾ ਰੇਟ ਬੋਲ ਲਓ ਬਾਈ।
ਹਾਂਜੀ ਬਈ, ਇਹਦਾ ਰੇਟ ਹੈਗਾ ਬਈ 9,70,000 ਰੁਪਿਆ। ਫਸਟ ਓਨਰ ਗੱਡੀ ਆ ਬਈ, 2019 ਮਾਡਲ ਆ।
ਜੀ।
ਤੇ ਬਈ ਰੇਟ ਦੀ ਗੱਲ ਕਰੀਏ ਵੀ ਕੋਈ ਜ਼ਿਆਦਾ ਰੇਟ ਨਹੀਂ ਹੈਗਾ।
ਜੀ।
ਜਮਾ ਬਿਲਕੁਲ ਜਮਾ ਨਵੀਂ ਗੱਡੀ ਆ ਵੀ, ਜੈਨੂਅਨ ਗੱਡੀ ਆ। ਤੁਸੀਂ ਦੇਖ ਸਕਦੇ ਹੋ ਵੀ ਟਾਇਰ ਕਿੰਨੇ ਵਧੀਆ ਪਾਏ ਹੋਏ ਆ। ਤੇ ਅੰਦਰੋਂ ਵੀ ਇਹਦੀ ਲੁੱਕ ਚੈੱਕ ਕਰਾ ਦਿਓ ਗੱਡੀ ਦੀ ਵੀ ਜਮਾ ਓਕੇ ਆ, ਸਕਰੀਨ ਲੱਗੀ ਹੋਈ ਆ, ਪੂਰੀ ਘੈਂਟ ਗੱਲਬਾਤ ਗੱਡੀ ਹੈ ਬਈ।
ਬਿਲਕੁਲ ਜੀ।
ਕੱਲੀ ਇਹੀ ਗੱਡੀ ਘੈਂਟ ਗੱਲਬਾਤ ਨਹੀਂ ਹੈਗੀ ਵੀ ਜਿੰਨੀਆਂ ਵੀ ਇੱਥੇ ਤੁਸੀਂ ਗੱਡੀਆਂ ਦੇਖ ਰਹੇ ਹੋ, ਤੁਸੀਂ ਦੇਖ ਸਕਦੇ ਹੋ ਬਈ, ਦੂਰ ਦੂਰ ਤੱਕ ਨਿਗਾਹ ਮਾਰ ਸਕਦੇ ਹੋ, ਸਾਰੀਆਂ ਹੀ ਗੱਡੀਆਂ ਜਮਾ ਨਵੀਆਂ ਨੇ ਬਈ। ਤੇ ਇੱਧਰ ਆ ਗਈ ਆਪਣੀ ਅਗਲੀ ਗੱਡੀ। ਹਾਂਜੀ ਬਾਈ ਜੀ, ਇਹਦਾ ਰੇਟ ਬੋਲ ਦਿਓ।
ਇਹ ਹੈਗੀ ਹੈ ਜੀ ਆਰਟੀਗਾ, 2019 ਮਾਡਲ ਹੈ ਜੀ, 9,20,000 ਗੱਡੀ ਦੀ ਡਿਮਾਂਡ ਹੈ ਤੇ ਮੈਂ ਕਹਿੰਦਾ ਗੱਡੀ ਬਹੁਤ ਹੀ ਘੱਟ ਚੱਲੀ ਹੈ। ਤਾਂ ਕਿਸੇ ਵੀਰ ਨੇ ਗੱਡੀ ਲੈ ਕੇ ਆਣੀ ਹੈ ਆਰਟੀਗਾ BDI ਤਾਂ ਬਾਈਆਂ ਕੋਲੇ ਆਓ। ਤਾਂ ਇੱਕ ਤੁਹਾਨੂੰ ਗੱਲ ਅਸੀਂ ਹੋਰ ਦਿਖਾਉਂਦੇ ਹਾਂ ਜੀ। ਇਸ ਤੋਂ ਬਾਅਦ ਬਾਈ, ਇਸ ਤੋਂ ਜਿਹੜਾ ਨੀਵਾਂ ਮਾਡਲ ਹੈ ਜੀ, ਉਹ ਗੱਡੀ ਵੀ ਇੱਧਰ ਖੜੀ ਹੈ। ਇਹ ਗੱਡੀ ਦੀ ਬਾਈ ਡਿਮਾਂਡ ਹੈਗੀ ਹੈ ਜੀ 5 ਲੱਖ। ਇਹ ਮਾਡਲ ਹੈ ਬਾਈ ਜੀ 2014 ਤੇ ਆਰਟੀਗਾ BDI ਗੱਡੀ ਹੈ। ਤਾਂ ਆਪਾਂ ਇਹ ਤੁਹਾਨੂੰ ਆਰਟੀਗਾ ਦਿਖਾ ਰਹੇ ਹਾਂ, ਆਰਟੀਗਾ ਡਰਾਈਵਰ ਤੇ ਪਰਿਵਾਰਕ ਗੱਡੀਆਂ, ਜਿਹੜੇ ਪਰਿਵਾਰਕ ਵੀਰ ਆ ਉਹਨਾਂ ਦੀ ਪਸੰਦੀਦਾ ਗੱਡੀ ਹੈ। ਤੇ ਇਹ ਗੱਡੀ ਬਾਈ ਜੀ ਹੈ ਬਹੁਤ ਵਧੀਆ ਗੱਡੀ, ਸਾਫ਼ ਹੈ। ਆਹ ਦੇਖੋ ਜੀ, ਹਜੇ ਕਾਗਜ਼ ਵੀ ਨਹੀਂ ਗੱਡੀ ਤੋਂ ਉਤਰੇ ਹੈਗੇ। ਤੇ ਇਹ ਗੱਡੀ ਦੀ ਡਿਮਾਂਡ ਦੱਸੋ ਜੀ ਕਿੰਨੀ ਹੈ?
ਬਿਲਕੁਲ ਬਈ। ਇਹ ਗੱਡੀ ਦੀ ਡਿਮਾਂਡ ਹੈਗੀ ਹੈ ਵੀ 11 ਲੱਖ 1 ਲੱਖ 11 ਲੱਖ, ਹਾਂਜੀ, 11,10,000 ਰੁਪਿਆ।
11 ਲੱਖ 10 ਹਜ਼ਾਰ।
ਤੇ ਫਸਟ ਓਨਰ ਗੱਡੀ ਆ ਵੀ, 2025 ਜਿਹੜਾ ਹੈਗਾ ਮਾਡਲ ਆ। ਤੇ ਗੱਡੀ ਦੀ ਲੁੱਕ ਚੈੱਕ ਕਰਾਓ ਬਈ, ਜਮਾ ਨਵੀਂ ਆ। ਮੈਂ ਕਹਿੰਦੀ ਅਜੇ ਕਾਗਜ਼ ਵੀ ਨਹੀਂ ਉਤਰੇ ਹੈਗੇ ਸੀਟਾਂ ਤੋਂ।
2025 ਮਾਡਲ ਹੈ ਜੀ। ਮੈਂ ਕਹਿੰਦਾ ਵੀ ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋ, ਬਹੁਤ ਹੀ ਥੋੜੀ ਗੱਡੀ ਚੱਲੀ ਹੋਈ ਹੈ।
ਬਿਲਕੁਲ ਬਈ।
ਤੇ ਅੱਗੇ ਆਪਾਂ ਤੁਹਾਨੂੰ ਅਸੀਂ ਗੱਡੀ ਇੱਕ ਹੋਰ ਦਿਖਾਉਣ ਜਾ ਰਹੇ ਹਾਂ, ਬਹੁਤ ਹੀ ਵਧੀਆ ਗੱਡੀ ਹੈ ਜੀ।
ਤੇ ਇੱਕ ਗੱਲ ਬਈ ਸਭ ਤੋਂ ਖਾਸੀਅਤ ਜਿਹੜੀ ਅਸੀਂ ਤੁਹਾਨੂੰ ਵਾਰ-ਵਾਰ ਵੀਡੀਓ ਦੇ ਵਿੱਚ ਦੱਸ ਰਹੇ ਹਾਂ ਵੀ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਬਈ, ਲਾਈਕ ਕਮੈਂਟ ਕਰਕੇ ਆਊਗਾ, ਉਹਨਾਂ ਨੂੰ 20 ਤੋਂ 25,000 ਜਿਹੜਾ ਹੈਗਾ ਲੈਸ ਕੀਤਾ ਜਾਊਗਾ ਬਈ।
ਜੀ। ਦੋਸਤੋ, ਇਹ ਗੱਡੀ 9,25,000 ਦੀ ਹੈ ਜੀ, 2021 ਮਾਡਲ ਹੈ ਤੇ ਮੈਂ ਕਹਿੰਦਾ ਬਾਈ ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਫਸਟ ਓਨਰ, ਤਾਂ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਇਹ ਤੁਹਾਨੂੰ ਅਸੀਂ ਬਾਈ ਦਿਖਾਈਆਂ ਜੀ ਆਰਟੀਗਾ ਗੱਡੀਆਂ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਆ ਬਾਈ ਜੀ ਜਿਹੜੀ ਅੱਜ ਕੱਲ੍ਹ ਮੁੰਡਿਆਂ ਦੀਆਂ ਪਸੰਦੀਦਾ ਗੱਡੀਆਂ ਜੀ, ਸਕਾਰਪੀਓ। ਇਹ ਸਕਾਰਪੀਓ ਬਾਈ ਪਹਿਲਾਂ ਮਾਡਲ ਆਉਂਦੇ ਹੁੰਦੇ ਸੀ ਤੇ ਇਹ ਗੱਡੀਆਂ ਬਾਈ ਅੱਜ ਕੱਲ੍ਹ ਮੁੰਡੇ ਨਵੀਆਂ ਗੱਡੀਆਂ ਨਾਲੋਂ ਇਹ ਜ਼ਿਆਦਾ ਗੱਡੀਆਂ ਖਰੀਦਦੇ ਹੈਗੇ ਆ।
ਬਿਲਕੁਲ ਜੀ।
ਇਹ ਗੱਡੀ ਹੈ ਬਾਈ ਜੀ 2024 ਮਾਡਲ, 19,35,000 ਗੱਡੀ ਦੀ ਡਿਮਾਂਡ ਹੈ ਜੀ। ਤੇ ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਬਾਈਆਂ ਤੋਂ ਲੈ ਕੇ ਜਾ ਸਕਦੇ ਹੋ। ਦੋਨੇ ਚਾਬੀਆਂ ਬਾਈਆਂ ਦੇ ਨਾਲ ਹੈ ਜੀ। ਪੂਰੀ ਗੱਡੀ ਦੀ ਮਤਲਬ ਬਾਈ ਗਾਰੰਟੀ ਲੈਂਦੇ ਆ, ਡਾਕੂਮੈਂਟ ਤੋਂ ਲੈ ਕੇ ਗੱਡੀ ਐਕਸੀਡੈਂਟ ਹੋਈ ਹੋਵੇ, ਬਾਈ ਕਹਿੰਦੇ ਅਸੀਂ ਗੱਡੀ ਐਕਸੀਡੈਂਟ ਵਾਲੀ ਦਾ ਰੱਖਣ ਦੀ ਗੱਲ ਦੂਰ, ਕਦੇ ਸੋਚਿਆ ਵੀ ਨਹੀਂ ਸਾਡੀ ਗੱਡੀ ਇੱਥੇ ਕੋਈ ਐਕਸੀਡੈਂਟ ਵਾਲੀ ਹੋਊ।
ਨੰਬਰ ਤੋਂ ਗੱਡੀ ਦੇ ਕੋਈ ਸਕ੍ਰੈਚ ਵੀ ਨਹੀਂ ਤੁਹਾਨੂੰ ਮਿਲਣਾ ਬਾਈ। ਤਾਂ ਫਿਰ ਤੁਹਾਨੂੰ ਏਜੰਸੀ 'ਚ ਆਉਣ ਦੀ ਕੀ ਲੋੜ ਆ ਬਾਈ?
ਬਿਲਕੁਲ ਬਈ।
ਫਿਰ ਤੁਸੀਂ ਗੱਡੀਆਂ ਇੱਥੋਂ ਹੀ ਲੈ ਕੇ ਜਾਓ। ਹਾਂਜੀ, ਅੱਗੇ
ਬਿਲਕੁਲ ਬਈ, ਇੱਕੋ ਇੱਕ ਨਾਮ ਯਾਦ ਰੱਖੋ, ਭੰਡਾਰੀ ਕਾਰ ਬਾਜ਼ਾਰ। ਤੇ ਤੁਸੀਂ ਇੱਥੇ ਬਾਜ਼ਾਰ ਦੇਖ ਲਓ ਗੱਡੀਆਂ ਦਾ ਲੱਗਿਆ ਹੋਇਆ ਬਈ ਆਪ।
ਜੀ ਭੰਡਾਰੀ ਕਾਰ ਬਾਜ਼ਾਰ ਬਾਈ ਜੀ ਨਾਰਥ ਦੇ ਇੱਕ ਨੰਬਰ car bajar ਵਾਲਿਆਂ 'ਚ ਆਉਂਦੇ ਆ। ਇਹ ਬਾਈ ਜੀ ਆ ਗਈ ਜੀ ਵਾਈਟ ਕਲਰ ਦੀ ਸਕਾਰਪੀਓ ਗੱਡੀ, ਤੇ ਇਹਦਾ ਬਾਈ ਰੇਟ ਨਹੀਂ ਲਿਖਿਆ ਹੋਇਆ, ਤੇ ਜੇ ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ, ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋ। ਬਹੁਤ ਵਧੀਆ ਗੱਡੀ ਹੈ। ਤੇ ਹੁਣ ਅਸੀਂ ਤੁਹਾਨੂੰ ਅੱਗੇ ਅਸੀਂ ਗੱਡੀਆਂ ਹੋਰ ਦਿਖਾਉਣੀਆਂ।
ਬਿਲਕੁਲ ਬਈ।
ਵੀਡੀਓ ਨੂੰ ਬਾਈ ਸਕਿਪ ਨਾ ਕਰਿਓ, ਕਾਹਲੀ ਨਾ ਕਰਿਓ, ਜਲਦਬਾਜ਼ੀ ਨਾ ਕਰਿਓ।
ਬਿਲਕੁਲ ਜੀ।
ਇਹ ਗੱਡੀ ਦਾ ਦੱਸੋ ਰੇਟ ਕੀ ਹੈ ਜੀ?
ਇਹ ਗੱਡੀ ਦਾ ਰੇਟ ਹੈਗਾ ਵੀ 8,95,000। ਫਸਟ ਓਨਰ ਗੱਡੀ ਆ ਵੀ, 2015 ਮਾਡਲ ਹੈ। ਤੇ ਲੁੱਕ ਦੀ ਗੱਲ ਕਰੀਏ ਵੀ ਕਿਆ ਬਾਤ ਹੈ ਗੱਡੀ, ਮੈਂ ਕਹਿੰਦੀ ਹਾਂ ਜਮਾ ਨਵੀਂ ਪਈ ਆ ਬਈ, ਤੁਸੀਂ ਚੈੱਕ ਕਰ ਸਕਦੇ ਹੋ।
ਜੀ ਜੀ
ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗੀ ਕਿ ਅੰਦਰੋਂ ਵੀ ਗੱਡੀ ਦਿਖਾਈ ਜਾਵੇ ਵੀ ਬਹੁਤ ਸੋਹਣੀ ਗੱਡੀ ਹੈ ਇਹ ਵੀ। ਗੱਡੀ ਇਹ ਕੀ ਬਈ, ਮੈਂ ਕਹਿੰਦੀ ਹਾਂ ਜਿੰਨੀਆਂ ਵੀ ਇੱਥੇ ਕਾਰ ਬਾਜ਼ਾਰ ਦੇ ਵਿੱਚ ਗੱਡੀਆਂ ਖੜੀਆਂ ਨੇ, ਇੱਕ ਤੋਂ ਇੱਕ ਗੱਡੀ ਆ ਵੀ ਘੈਂਟ ਤੋਂ ਘੈਂਟ।
ਜੀ।
ਇੱਧਰ ਤੁਸੀਂ ਵੀ ਅੱਗੇ ਆਓ, ਬਲੈਕ ਕਲਰ ਜਿਹੜਾ ਸਭ ਤੋਂ ਫੇਵਰੇਟ ਕਲਰ ਹੈ।
ਇਹ ਆ ਗਈ ਬਾਈ ਜੀ। ਜੀ, ਇਹ ਆ ਗਈ ਬਾਈ ਬਲੈਕ ਕਲਰ ਗੱਡੀ ਹੈ ਜੀ। ਇਹ ਸਕਾਰਪੀਓ ਕਲਾਸਿਕ ਹੈ ਜੀ, ਤੇ ਗੱਡੀ 2023 ਮਾਡਲ, 17 ਲੱਖ 10 ਹਜ਼ਾਰ ਗੱਡੀ ਦੀ ਡਿਮਾਂਡ ਹੈ। 34,115 ਕਿਲੋਮੀਟਰ ਬਾਈ ਗੱਡੀ ਚੱਲੀ ਹੈ।
ਬਿਲਕੁਲ ਬਈ।
ਬਲੈਕ ਰੰਗ ਦੇ ਵਿੱਚ ਤੁਹਾਨੂੰ ਬਾਈ ਜੀ, ਜਿਵੇਂ ਕਹਿੰਦੇ ਵੀ ਕਾਲੇ ਰੰਗ ਦੀ ਨੁਕਰੀ ਘੋੜੀ, ਤੇ ਉਹ ਗੱਡੀ ਮਿਲੂ ਤੁਹਾਨੂੰ। ਤਾਂ ਬਾਈਆਂ ਕੋਲੇ ਤੁਸੀਂ ਆਓ, ਮੈਂ ਕਹਿੰਦਾ ਵੀ ਕਿਆ ਬਾਤ ਗੱਡੀ ਹੈ, ਬਹੁਤ ਵਧੀਆ ਅੰਦਰੋਂ ਤੋਂ ਲੈ ਕੇ ਗੱਡੀ ਦੇ ਬਾਈ ਅਲਾਏ ਵੀਲ ਵੀ ਪਾਏ ਹੋਏ ਹੈ।
ਬਿਲਕੁਲ ਬਈ।
ਅਲਾਏ ਵੀਲ ਤੇ ਤੁਹਾਨੂੰ ਮੈਂ ਕਹਿੰਦਾ ਵੀ ਕੋਈ ਅਲਾਏ ਵੀਲ ਪਾਉਣ ਦੀ ਲੋੜ ਨਹੀਂ, ਕੋਈ ਸੀਟ ਕਵਰ ਦਾ ਤੇ ਰੁਪਈਆ ਲਾਉਣ ਦੀ ਲੋੜ ਨਹੀਂ। ਤੁਸੀਂ ਗੱਡੀ ਲੈ ਕੇ ਜਾਣੀ ਹੈ ਤੇ ਆਪਣੇ ਸ਼ੌਂਕ ਪੂਰੇ ਕਰਨੇ ਆ ਤੇ ਰਿਸ਼ਤੇਦਾਰਾਂ 'ਚ ਇਕੱਲੇ ਗੇੜੇ ਹੀ ਮਾਰਨੇ ਆ।
ਬਿਲਕੁਲ ਬਈ।
ਹਾਂ, ਅੱਗੇ ਆ ਗਈ ਬਾਈ ਹੈਪੀ ਬਲੈਕ ਕਲਰ ਦੀ ਗੱਡੀ ਹੈ ਨਾ, ਇਹਦੇ ਬਾਰੇ ਵੀ ਦੱਸੋ ਜੀ।
ਬਿਲਕੁਲ ਬਈ। ਬਈ 16 ਮਾਡਲ ਗੱਡੀ ਆ, ਫਸਟ ਓਨਰ ਹੈ। ਰੇਟ ਦੀ ਗੱਲ ਕਰੀਏ 11,70,000 ਰੁਪਿਆ ਰੇਟ ਆ ਬਈ ਇਹਦਾ। ਤੇ ਬਾਕੀ ਜਿਹੜਾ ਸਾਡੀ ਵੀਡੀਓ ਨੂੰ ਦੇਖ ਕੇ ਆਊਗਾ, ਲਾਈਕ ਕਮੈਂਟ ਸ਼ੇਅਰ ਕਰਕੇ ਉਹਨਾਂ ਨੂੰ 20 ਤੋਂ 25,000 ਰੁਪਿਆ ਬਈ ਲੈਸ ਵੀ ਕੀਤਾ ਜਾਊਗਾ।
ਜੀ। ਸੋ ਦੋਸਤੋ, ਤੁਹਾਨੂੰ ਅਸੀਂ ਇੱਕ ਸਬੂਤ ਵੀ ਦਿਖਾਉਂਦੇ ਆ। ਕਈ ਵੀਰਾਂ ਨੂੰ ਹੁੰਦਾ ਵੀ ਗੱਡੀਆਂ ਇਹਨਾਂ ਦੀਆਂ ਸ਼ਾਇਦ ਪੁਰਾਣੀਆਂ ਨਾ ਖੜੀਆਂ ਹੋਣ। ਬਾਈ ਇਹਨਾਂ ਕੋਲ ਗੱਡੀਆਂ ਆਉਂਦੀਆਂ ਰਹਿੰਦੀਆਂ ਤੇ ਗੱਡੀਆਂ ਜਾਂਦੀਆਂ ਰਹਿੰਦੀਆਂ। ਇਹ ਗੱਡੀ ਸੇਲ ਹੋ ਚੁੱਕੀ ਹੈ।
ਬਿਲਕੁਲ ਜੀ। ਸੋਲਡ।
ਹਾਂ, ਮਤਲਬ ਗੱਡੀ ਵਿਕ ਚੁੱਕੀ ਹੈ ਜੀ।
ਬਿਲਕੁਲ ਜੀ।
ਤੇ ਇਹ ਬਾਈ ਬਲੈਕ ਰੰਗ ਦੀ ਗੱਡੀ ਹੈ, ਤਾਂ ਇਹ ਗੱਡੀ ਸੇਲ ਹੋ ਚੁੱਕੀ ਹੈ। ਆਪਾਂ ਤੁਹਾਨੂੰ ਇੱਧਰ ਗੱਡੀਆਂ ਵੀਰੇ ਹੋਰ ਵੀ ਦਿਖਾ ਰਹੇ ਹਾਂ। ਇਹ ਗੱਡੀਆਂ ਆ ਗਈਆਂ ਜੀ breeza, ਹਨਾ ਜੀ?
ਬਿਲਕੁਲ ਬਈ। ਵੀਡੀਓ ਨੂੰ ਬਈ ਐਂਡ ਤੱਕ ਦੇਖਿਓ, ਜੁੜੇ ਰਹੋ ਵੀਡੀਓ ਨਾਲ, ਕਾਹਲੀ ਨਾ ਕਰਿਓ। ਤੁਹਾਨੂੰ ਗੱਡੀਆਂ ਵੀ ਇੱਥੇ ਇੱਕ ਤੋਂ ਇੱਕ ਗੱਡੀ ਮਿਲੂਗੀ। ਹਾਂਜੀ ਬਾਈ ਜੀ, ਦੱਸੋ।
breeza ਬਾਈ 2019 ਮਾਡਲ ਹੈ ਜੀ, 8,70,000 ਗੱਡੀ ਦੀ ਡਿਮਾਂਡ ਹੈ ਜੀ। 54,378 ਕਿਲੋਮੀਟਰ ਗੱਡੀ ਚੱਲੀ ਹੋਈ ਹੈ ਜੀ।
ਫਸਟ ਓਨਰ ਗੱਡੀ ਹੈ ਬਈ। ਬਿਲਕੁਲ ਜੀ।
ਤੇ ਇਹ ਆ ਗਈ ਜੀ ਆਪਣਾ, ਇਹ ਵੀ breeza ਹੀ ਜੀ।
ਬਿਲਕੁਲ ਜੀ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਵੀ 7,25,000 ਰੁਪਿਆ। ਫਸਟ ਓਨਰ ਗੱਡੀ ਆ ਵੀ, 2018 ਮਾਡਲ ਆ।
ਜੀ।
ਤੇ ਲੁੱਕ ਦੀ ਗੱਲ ਕਰੀਏ ਵੀ ਕਿਆ ਬਾਤ ਆ, ਮੈਂ ਕਹਿੰਦੀ ਆ ਸਾਰੀਆਂ ਗੱਡੀਆਂ ਦੀ ਲੁੱਕ ਬਹੁਤ ਸੋਹਣੀ ਆ ਵੀ, ਜਮਾਂ ਨਵੀਆਂ ਪਈਆਂ ਨੇ।
ਕੀ ਬਾਤ ਹੈ ਜੀ। ਇਹ ਗੱਡੀ ਬਾਈ ਆ ਗਈ ਬਲੈਕ, ਇਹ ਗੱਡੀ ਹੋ ਚੁੱਕੀ ਹੈ ਸੇਲ।
ਬਿਲਕੁਲ ਜੀ।
ਤੇ ਗੱਡੀ ਮੈਨੂੰ ਲੱਗਦਾ ਵੀ ਇਹ ਤਾਂ 0 ਕਿਲੋਮੀਟਰ ਵਾਲੀ ਹੋਣੀ ਹੈ। ਤਾਂ ਤੁਸੀਂ ਅੰਦਰ ਕਾਗਜ਼ ਜਿਹੜੇ ਦੇਖਿਆ ਤਾਂ ਇੱਥੋਂ ਤੁਹਾਨੂੰ ਬਾਈ ਪਤਾ ਲੱਗ ਜਾਂਦਾ ਹੈ, ਕਹਿੰਦੇ ਵੀ ਰੁਤਬਾ ਬੰਦੇ ਦਾ ਪਤਾ ਕਿੱਥੋਂ ਲੱਗਦਾ ਵੀ ਚੀਜ਼ ਜਦੋਂ ਆਪਾਂ ਚੀਜ਼ ਸੇਲ ਕਰਦੇ ਆ ਤਾਂ ਬੰਦਾ ਲੈ ਕੇ ਜਾਂਦਾ ਤਾਂ ਉੱਥੋਂ ਪਤਾ ਲੱਗਦਾ। ਬਾਈ ਜੀ ਨਾਲ ਗੱਲਬਾਤ ਵੀ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਬਿਲਕੁਲ ਜੀ।
ਬਾਈ। ਹਾਂਜੀ ਹਾਂਜੀ, ਤੁਹਾਨੂੰ ਬਾਈ ਦਾ ਰਿਵਿਊ ਵੀ ਲਵਾਂਗੇ ਜੀ। ਬਾਈ ਇੱਥੇ ਗੱਡੀ ਲੈਣ ਆਏ ਆ ਤੇ ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਗੱਡੀ ਦਾ ਰੇਟ ਵੀ ਦੱਸਣ ਜਾ ਰਹੇ ਹਾਂ। ਇਹ ਬਾਈ ਜੀ 2022 ਮਾਡਲ ਹੈ, ਫਸਟ ਓਨਰ ਹੈ ਜੀ, 61,869 ਕਿਲੋਮੀਟਰ ਚੱਲੀ ਹੈ ਤੇ 7,15,000 ਗੱਡੀ ਦੀ ਡਿਮਾਂਡ ਹੈ ਜੀ।
ਡਿਮਾਂਡ ਹੈ। ਫਸਟ ਓਨਰ ਗੱਡੀ ਹੈ ਬਈ ਇਹ ਵੀ।
ਜੀ,
ਸੋ ਬਈ ਇੱਧਰ ਆ ਗਈ ਆਹ ਵਾਲੀ ਗੱਡੀ,
ਇਹ ਵੀ ਬਾਈ breeza ਹੈ ਜੀ ਤੇ
ਰੇਟ ਇਹਦਾ ਹੈਗਾ ਵੀ 8,35,000 ਤੇ ਬਈ ਇਹ ਹੈਗੀ ਸੈਕਿੰਡ ਓਨਰ ਗੱਡੀ ਤੇ 2022 ਮਾਡਲ ਹੈ ਬਈ।
ਜੀ ਤਾਂ 30,380 ਕਿਲੋਮੀਟਰ ਬਾਈ ਗੱਡੀ ਚੱਲੀ ਹੈ। ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਕੈਮਰਾਮੈਨ ਵੀਰ ਨੂੰ ਬੇਨਤੀ ਹੈ ਬਾਈ, ਸਾਰੇ ਪਾਸੇ ਨਾ ਅਸੀਂ ਤੁਹਾਨੂੰ ਕੱਲੀ ਕੱਲੀ ਗੱਡੀ ਦਾ ਰੇਟ ਨਹੀਂ ਦੱਸ ਸਕਦੇ, ਕਿਉਂਕਿ ਗੱਡੀਆਂ ਇੱਥੇ ਇੱਕ ਨਹੀਂ 400, 500, 600 ਦੀ ਤਾਦਾਦ ਦੇ ਵਿੱਚ ਗੱਡੀਆਂ ਖੜੀਆਂ, ਗੱਡੀਆਂ ਦੀ ਗਿਣਤੀ ਬਹੁਤ ਹੈ।
ਬਿਲਕੁਲ ਬਈ।
ਤਾਂ ਅਸੀਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਾਈ ਸਾਡੇ ਚਿਹਰੇ ਘੱਟ ਦਿਖਾਓ, ਗੱਡੀਆਂ ਵੱਧ ਦਿਖਾਓ, ਹਨਾ।
ਲਓ ਬਈ, ਕਿਸੇ ਨੇ ਵੀ ਕੋਈ ਵੀ ਗੱਡੀ ਲੈਣੀ ਹੈ, ਸਵਿਫਟ ਲੈਣੀ ਹੈ, ਡਿਜ਼ਾਇਰ ਲੈਣੀ ਹੈ, scorpio n ਲੈਣੀ ਹੈ, thar ਲੈਣੀ ਹੈ, ਕਿਸੇ ਦੀ ਵੀ ਕੋਈ ਵੀ ਡਿਮਾਂਡ ਹੈ ਵੀ ਕੋਈ ਵੀ ਗੱਡੀ ਲੈਣੀ ਆ।
breeza ਲੈਣੀ ਹੈ, creeta ਲੈਣੀ ਹੈ, scorpio n ਲੈਣੀ ਹੈ, thar ਲੈਣੀ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਵਧੀਆ ਤਰੀਕੇ ਨਾਲ ਗੱਡੀ ਲੈ ਕੇ ਜਾਣੀ ਹੈ ਜੀ।
ਬਿਲਕੁਲ। ਬਿਲਕੁਲ ਵੀ। ਤਾਂ ਤੁਹਾਨੂੰ ਸੋਚਣ ਦੀ ਲੋੜ ਨਹੀਂ ਵੀ ਤੁਸੀਂ ਇੱਕ ਵਾਰ ਆ ਜਾਓ ਵੀ ਭੰਡਾਰੀ ਕਾਰ ਬਾਜ਼ਾਰ ਦੇ ਉੱਤੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਗੱਡੀ ਮਿਲ ਜੂਗੀ ਬਈ ਇੱਥੇ।
ਦੋਸਤੋ, ਆਪਾਂ ਆਉਣਾ ਕਿੱਥੇ ਹੈ ਜੀ? ਭੋਗਪੁਰ ਵਿਖੇ। ਉੱਪਰ ਤੁਸੀਂ ਗੱਡੀਆਂ ਦੇਖ ਰਹੇ ਹੋ, ਬਹੁਤ ਸੋਹਣੀਆਂ ਗੱਡੀਆਂ ਹੈ, ਫਸਟ ਓਨਰ ਹੈ ਜੀ।
ਹੂੰ
ਕੋਈ ਗੱਡੀ ਮਤਲਬ ਕੀ ਹੈ ਸਕ੍ਰੈਚ ਨਹੀਂ ਗੱਡੀ ਦੇ, ਮਤਲਬ ਬੰਪਰ ਤੇ ਵੀ ਸਕ੍ਰੈਚ ਨਹੀਂ। ਗੱਡੀ ਦੇਖਣ ਵਾਲੇ ਨੂੰ ਬਾਈ ਜੀ, ਜਿਹੜਾ ਸਾਡੀ ਵੀਡੀਓ ਦੇਖ ਕੇ ਗੱਡੀਆਂ ਲੈ ਕੇ ਜਾਊ, ਉਹਨਾਂ ਨੂੰ 25,000 ਰੁਪਈਆ ਬਾਈ ਜੀ ਨੇ ਖੁਦ ਕਿਹਾ ਹੈ, ਓਨਰ ਨੇ ਵੀ ਅਸੀਂ 25,000 ਦਾ ਆਫਰ ਦੇਵਾਂਗੇ। ਤਾਂ ਬਾਈ ਇਹ ਨਾ ਦੇਖੋ ਵੀ ਗੱਡੀ ਸਾਨੂੰ ਮਹਿੰਗੀ ਲਾ ਰਹੇ ਆ, ਗੱਡੀ ਮਹਿੰਗੀ ਨਹੀਂ ਲਾ ਰਹੇ, ਉੱਪਰ ਗੱਡੀ ਦੇ ਐਸੈਸਰੀ ਲੱਗੀ ਹੋਈ ਹੈ ਗੱਡੀ ਤੇ।
ਹੂੰ
ਮੈਂ ਕਹਿੰਦਾ ਤੁਹਾਨੂੰ ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ। ਤਾਂ ਜਿਹੜੀਆਂ ਤੁਸੀਂ ਗੱਡੀ ਦੇ ਉੱਪਰ ਵੀਡੀਓ ਦੇਖ ਰਹੇ ਹੋ, ਮੈਂ ਕਹਿੰਦਾ ਬਹੁਤ ਹੀ ਵਧੀਆ ਗੱਡੀਆਂ।
ਹੂੰ
ਤਾਂ ਇੱਥੇ ਬਾਈ ਤੁਸੀਂ ਆਉਣਾ ਹੈ ਤਾਂ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।